ਤੇ ਤੁਸੀਂ ਵੀ ਕੈਨੇਡਾ ਤੋਂ ਵਾਪਸ ਆਏ ਹੋ?
ਹਾਂਜੀ, ਮੈਨੂੰ ਵੀ 3 ਸਾਲ ਹੋ ਗਏ ਕੈਨੇਡਾ ਤੋਂ ਵਾਪਸ ਆਏ ਨੂੰ। ਆ ਕੇ ਮੈਂ ਖੇਤੀਬਾੜੀ ਨਾਲ ਜੁੜਿਆ ਹੋਇਆ ਤੇ ਖੇਤੀ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਸੀ, ਪਰ ਹੁਣ ਸਾਨੂੰ ਸਰਕਾਰ ਨੇ ਸਾਨੂੰ ਤੋਹਫਾ ਦੇ ਦਿੱਤਾ ਜੀ ਇੱਥੇ ਆਉਣ ਦਾ।
ਕੈਨੇਡਾ ਦੀ PR ਛੱਡ ਕੇ ਅਸੀਂ ਪਿੰਡ ਵਾਪਸ ਆਏ, ਆ ਕੇ ਖੇਤੀ ਸ਼ੁਰੂ ਕੀਤੀ।
ਇਹ ਕੈਨੇਡਾ ਦੇ ਵਿੱਚੋਂ ਵਾਪਸ ਆਏ, ਖੇਤੀ ਕਰਨ ਵਾਸਤੇ ਆਏ, ਖੇਤੀ ਇਹਨਾਂ ਨੇ ਲਾਹੇਵੰਦ ਖਿੱਤਾ ਵੀ ਬਣਾਇਆ, ਪਰ ਹੁਣ ਇਹ ਸੋਚ ਰਹੇ ਆ ਵੀ ਹੁਣ ਅਸੀਂ ਕੀ ਕਰਾਂਗੇ। ਸਾਰੀ ਦੀ ਸਾਰੀ ਜ਼ਮੀਨ ਇਹਨਾਂ ਦੀ ਲੈਂਡ ਪੋਲਿੰਗ ਦੇ ਵਿੱਚ ਆ ਚੁੱਕੀ ਹੋਈ ਆ।
ਹਾਂ, ਸਾਨੂੰ ਇਹ ਕੁੱਟ ਲੈਣ, ਮਾਰ ਲੈਣ, ਜੋ ਮਰਜ਼ੀ ਕਰ ਲੈਣ, ਅਸੀਂ ਮੁੱਕ ਜਾਂਗੇ। ਫਿਰ ਸਾਤੋਂ ਮੁੱਕਿਆਂ ਤੋਂ ਬਾਅਦ ਇਹ ਫਿਰ ਪਿੰਡ ਆਪ ਹੀ ਖਾਲੀ ਹੋ ਜਾਣੇ। ਜਦੋਂ ਸਾਨੂੰ ਇਹ ਮਾਰਨ ਦੇ ਉੱਤੇ ਹੀ ਆ ਗਏ, ਜਦੋਂ ਪਿੰਡ ਖਾਲੀ ਹੋ ਗਏ ਫਿਰ ਇਹ ਜੋ ਮਰਜ਼ੀ ਕਰ ਲੈਣ। ਮੇਰਾ ਪਿੰਡ ਦਾਖਾ, ਅਸੀਂ ਅੱਜ ਸਵੇਰੇ ਜਦੋਂ ਉੱਥੇ ਤੁਰਨ ਲੱਗੇ, ਸਾਡੇ ਇੱਕ ਉੱਥੇ ਬੰਦਾ ਆ ਕੇ ਲੱਗ ਗਿਆ, ਕਹਿੰਦਾ ਜੀ ਬਹੁਤ ਵਧੀਆ, ਇਹ ਤਾਂ ਕਿਸਾਨ ਤਾਂ ਇੱਥੇ ਦਾ ਖੰਭਾ ਲਾਏ ਦਾ ਮੁੱਲ ਪੈਸੇ ਦੇ ਦਿੰਦੇ, ਤੁਸੀਂ ਕਿਹੜੀਆਂ ਗੱਲਾਂ 'ਚ ਪਏ ਹੋਏ? ਜਦੋਂ ਉਹਨੂੰ 4-5 ਸਵਾਲ ਕੀਤੇ ਫਿਰ ਉਹਨਾਂ ਨੂੰ ਆਨਸਰ ਨਾ ਆਵੇ।
ਸਰਕਾਰ ਦੇ ਛੱਡੇ ਬੰਦੇ,
ਸਰਕਾਰ ਦੇ ਛੱਡੇ ਹੋਏ ਬੰਦੇ ਜੀ, ਹੋਰ ਕਿਹਦੇ ਛੱਡੇ ਹੋਏ ਬੰਦੇ ਆ? ਭਮੱਕੜਾਂ ਨੂੰ ਠਾਲ ਕੇ, ਮੀਟਿੰਗ ਦੇ ਵਿੱਚ ਠਾਲ ਕੇ ਉਹ ਕਹਿੰਦੇ ਜੀ ਅਸੀਂ ਦਿੰਦੇ ਆ। ਸਾਡੇ ਵੀ ਨਾਲ ਲਾਗਲੇ ਪਿੰਡ ਆਈ ਜੈਨਪੁਰ ਤੋਂ ਉੱਪਰਲੇ ਪਿੰਡ, ਉੱਥੇ ਵੀ ਕਿਸੇ ਨੇ ਕਹਿਤਾ ਵੀ ਅਸੀਂ ਇੰਨੀ ਜ਼ਮੀਨ ਦਿੰਦੇ ਆ, ਗਲਾਡਾ ਜਾ ਕੇ ਉਹਨਾਂ ਨੇ ਜ਼ਮੀਨ ਨੂੰ ਹੈਂਡਓਵਰ ਕੀਤਾ। ਪਰ ਉਹ ਗੱਲ ਕੀ ਆ, ਜਿੱਦਣ ਪਿੰਡ ਸਾਰਾ ਇਕੱਠਾ ਹੋ ਕੇ ਉਹਨਾਂ ਦੇ ਘਰੇ ਜਾ ਰਹੇ ਆ, ਉਹ ਕਹਿੰਦੇ ਜੀ ਸਾਨੂੰ ਤਾਂ ਮੰਤਰੀ ਸਾਹਿਬ ਨੇ ਬੁਲਾਤਾ। ਉਹ ਮੁੱਕਰ ਗਏ ਜੀ, ਉਹ ਕਹਿੰਦੇ ਸਾਨੂੰ ਤਾਂ ਮੰਤਰੀ ਸਾਹਿਬ ਨੇ ਬੁਲਾਤਾ ਵੀ ਤੁਸੀਂ ਇਹ ਗੱਲ ਕਹਿਣੀ ਆ। ਇਹਨਾਂ ਦੇ ਆਪ ਦੇ ਬੰਦੇ ਹੀ ਮੁੱਕਰੀ ਜਾਂਦੇ ਆ। ਸਾਡੇ ਵੀ ਕੁਝ ਸਾਥੀ ਨੇ ਉਹ ਰਿਜ਼ਾਈਨ ਦੇ ਕੇ ਆਏ, ਅਸੀਂ ਉਹਨਾਂ ਦੇ ਨਾਲ ਖੜੇ ਆ, ਖੜੇ ਰਹਾਂਗੇ ਐਂਡ ਤੱਕ। ਸ਼ਰਾਬ ਘੁਟਾਲੇ ਦੇ ਵਿੱਚ ਸਿਸੋਦੀਆ ਸਾਹਿਬ ਅੰਦਰ ਰਹੇ, ਕੇਜਰੀਵਾਲ ਰਹੇ ਅੰਦਰ, ਉੱਥੋਂ ਆ ਕੇ ਆਪ ਦਾਗੀ ਹੋ ਕੇ ਜਿਹੜੇ ਇਹ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਸੀ ਇਹ ਲੋਕ ਇਦਾਂ ਦੇ ਨੇ, ਇਦਾਂ ਦੇ ਨੇ, ਉਹਨਾਂ ਨੂੰ ਹੁਣ ਇਹ ਬੇਵਕੂਫ ਬਣਾਉਣ ਲੱਗੇ ਨੇ। ਇੰਨੇ ਅਸੀਂ ਕੱਚੇ ਨਹੀਂ ਹੈਗੇ, ਇੰਨੇ ਅਸੀਂ ਬੇਵਕੂਫ ਨਹੀਂ ਹੈਗੇ, ਸਾਰੇ ਪੰਜਾਬ ਦੇ ਪੜ੍ਹੇ ਲਿਖੇ ਲੋਕ ਨੇ।
ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਗੱਲ ਕਹੀ ਸੀ ਵੀ ਬਾਹਰਲੇ ਗੋਰੇ ਪੰਜਾਬ ਦੇ ਵਿੱਚ ਆ ਕੇ ਕੰਮ ਕਰਨਗੇ, ਉਹ ਇੱਥੇ ਆ ਕੇ ਵਪਾਰ ਕਰਨਗੇ, ਨੌਕਰੀ ਕਰਨਗੇ। ਪਰ ਹੁਣ ਪੰਜਾਬੀ ਜਿਹੜੇ ਨੇ ਉਹ ਕਾਫੀ ਰਿਵਰਸ ਮਾਈਗ੍ਰੇਸ਼ਨ ਕਰਕੇ ਬਾਹਰੋਂ ਪੰਜਾਬ ਦੇ ਵਿੱਚੋਂ ਵਾਪਸ ਆਏ। ਕਾਰਨ ਕੀ ਸੀ ਕਿ ਆਪਣੀ ਜ਼ਮੀਨ ਨਾਲ ਜੁੜਨਾ ਸੀ, ਆਪਣੀ ਮਿੱਟੀ ਨਾਲ ਜੁੜਨਾ ਸੀ ਅਤੇ ਕਿਤੇ ਨਾ ਕਿਤੇ ਖੇਤੀ ਨਾਲ ਦੁਬਾਰਾ ਜੁੜਨਾ ਸੀ। ਐਸੇ ਤਰੀਕੇ ਨਾਲ ਹੁਣ ਇਸ ਸਮੇਂ ਮੇਰੇ ਨਾਲ ਨੌਜਵਾਨ ਜਿਹੜੇ ਮੌਜੂਦ ਨੇ, ਪੰਜਾਬ ਦੇ ਵਿੱਚ ਦੁਬਾਰਾ ਵਾਪਸ ਆਏ, ਕੈਨੇਡਾ ਦੇ ਵਿੱਚ PR ਸਨ ਪਰ ਪੰਜਾਬ ਦੇ ਵਿੱਚ ਆਏ, ਖੇਤੀਬਾੜੀ ਕਰਨ ਆਏ। ਪਰ ਕਹਾਣੀ ਇੱਥੇ ਨਹੀਂ ਮੁੱਕਦੀ। ਖੇਤੀਬਾੜੀ ਕੀਤੀ, ਖੇਤੀਬਾੜੀ ਕਰਨ ਤੋਂ ਬਾਅਦ ਸ਼ੌਂਕ ਵੀ ਪੂਰੇ ਕੀਤੇ, 5911 ਟਰੈਕਟਰ ਲਿਆ ਅਤੇ ਪੂਰੇ ਤਰੀਕੇ ਨਾਲ ਇਹਨੂੰ ਬਣਵਾਇਆ। ਪਰ ਹੁਣ ਇਹਨਾਂ ਦੀ ਜ਼ਮੀਨ ਜਿਹੜੀ ਆ ਉਹ ਲੈਂਡ ਪੋਲਿੰਗ ਦੇ ਵਿੱਚ ਆ ਗਈ ਆ। ਸਾਰੀ ਦੀ ਸਾਰੀ ਜ਼ਮੀਨ ਇਹਨਾਂ ਦੀ ਲੈਂਡ ਪੋਲਿੰਗ ਦੇ ਵਿੱਚ ਆ ਚੁੱਕੀ ਹੋਈ ਆ। ਹੁਣ ਗੱਲ ਇਹ ਆਂਦੀ ਹੈ, ਇਹ ਕੈਨੇਡਾ ਦੇ ਵਿੱਚੋਂ ਵਾਪਸ ਆਏ, ਖੇਤੀ ਕਰਨ ਵਾਸਤੇ ਆਏ, ਖੇਤੀ ਇਹਨਾਂ ਨੇ ਲਾਹੇਵੰਦ ਖਿੱਤਾ ਵੀ ਬਣਾਇਆ, ਪਰ ਹੁਣ ਇਹ ਸੋਚ ਰਹੇ ਆ ਵੀ ਹੁਣ ਅਸੀਂ ਕੀ ਕਰਾਂਗੇ। ਤਾਂ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਕਿਹੜਾ ਪਿੰਡ ਹੈ ਤੁਹਾਡਾ ਤੇ ਕਿੰਨੇ ਜ਼ਮੀਨ ਤੁਹਾਡੀ ਸੀ ਤੇ ਕਿੰਨੇ ਜਿਹੜੀ ਆ ਜ਼ਮੀਨ ਉਹ ਲੈਂਡ ਪੋਲਿੰਗ ਦੇ ਅਧੀਨ ਆ ਗਈ?
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਜੀ ਦਾਖਾ ਜੀ, ਲੁਧਿਆਣਾ ਦਾ ਖਾਸ ਮੰਨਿਆ ਹੋਇਆ ਪਿੰਡ, ਪੜ੍ਹੇ ਲਿਖੇ ਨੌਜਵਾਨਾਂ ਦਾ, ਕਰਨਲ ਜਰਨਲਾਂ ਦਾ ਪਿੰਡ ਦਾਖਾ ਪਿੰਡ। ਸਾਡੇ ਪਿੰਡ ਦੀ ਤਕਰੀਬਨ ਜੀ 4 ਜ਼ੋਨਾਂ ਦੇ ਵਿੱਚ ਸਾਰਾ ਪਿੰਡ ਦੀ ਹੀ ਜ਼ਮੀਨ ਆ ਗਈ, ਸਾਰੇ ਟੋਟਲ ਪਿੰਡ ਦੀ ਜ਼ਮੀਨ।
ਸਾਰੇ ਪਿੰਡ।
ਜ਼ਮੀਨ ਤਾਂ ਜ਼ਮੀਨ ਹੈ, ਸਾਡੇ ਜੋ ਘਰ ਬਣੇ ਪਿੰਡ ਦੇ ਵਿੱਚ, ਜੋ ਪਿੰਡ ਦੀ ਹੱਦ ਦੇ ਉੱਤੇ ਘਰ ਬਣੇ ਹੁੰਦੇ ਹਨ, ਜਿਵੇਂ ਪਿੰਡ ਦੇ ਐਂਟਰੀ ਤੋਂ ਬਣੇ ਹੋਏ ਘਰ ਨੇ ਜਾਂ ਹੋਰ ਨੇ, ਜ਼ਮੀਨ ਤਾਂ ਆਉਣੀ ਆਉਣੀ ਸੀ। ਘਰ ਦੇ ਵਿੱਚ ਜਿੱਥੇ 50-50 60-60 ਸਾਲ ਤੋਂ ਰਹਿ ਰਹੇ ਪਰਿਵਾਰ ਨੇ, ਉਹਨਾਂ ਦੇ ਘਰ ਵੀ ਵਿੱਚ ਆ ਚੁੱਕੇ ਆ ਜੀ। ਸਾਨੂੰ ਜ਼ਮੀਨਾਂ ਵੱਲੋਂ ਤਾਂ ਉਜਾੜਨਾ ਸੀ, ਸਾਨੂੰ ਤਾਂ ਘਰਾਂ ਵੱਲੋਂ ਵੀ ਸਰਕਾਰ ਨੇ ਉਜਾੜਤਾ ਜੀ। ਤਕਰੀਬਨ ਸਾਡੇ ਪਿੰਡ ਦੇ ਵਿੱਚ ਅੱਜ 1 ਫੁੱਟ ਵੀ ਜ਼ਮੀਨ ਹੈ ਜੋ ਸਰਕਾਰ ਨੇ ਨਹੀਂ ਛੱਡੀ। ਸਾਰੇ ਜ਼ੋਨਾਂ ਦੇ ਵਿੱਚ ਲੈ ਕੇ ਜੋ ਵਧੀਆ ਉਪਜਾਊ ਜ਼ਮੀਨ ਸੀ, ਜਿੱਥੇ ਬੰਦਾ ਮਾਰਿਆ ਵੀ ਹਰਾ ਹੋ ਜਾਂਦਾ ਸੀ, ਸਾਰੀਆਂ ਜ਼ਮੀਨਾਂ ਰਿਕਵਾਇਰ ਕਰ ਲਈਆਂ, ਸਾਨੂੰ ਅਪਾਹਜ ਕਰਕੇ ਰੱਖਤਾ।
ਤੁਸੀਂ ਕੈਨੇਡਾ ਗਏ, ਕੈਨੇਡਾ ਤੋਂ ਵਾਪਸ ਕੀ ਗੱਲ ਰਹੀ, ਆਏ ਕਿਉਂ ਵਾਪਸ? ਕਿਉਂਕਿ ਪਹਿਲਾਂ ਬੰਦਾ ਬੜੇ ਸੁਪਨੇ ਲੈ ਕੇ ਜਾਂਦਾ, ਇੱਥੇ ਵਾਪਸ ਆਏ, ਮੈਂ ਦੇਖ ਰਿਹਾ ਹੁਣ ਸ਼ੌਂਕ ਵੀ ਪੂਰੇ ਕੀਤੇ। 911 ਜਿਹੜਾ ਪੰਜਾਬ ਦੇ ਵਿੱਚ ਮਸ਼ਹੂਰ ਹੈ ਇਸ ਸਮੇਂ ਟਰੈਕਟਰ ਹੈ, ਸਿੱਧੂ ਮੂਸੇਵਾਲੇ ਦੇ ਗੀਤ ਦੇ ਕਰਕੇ ਵੀ ਬਹੁਤ ਮਸ਼ਹੂਰ ਹੋਇਆ, ਸ਼ੌਂਕ ਪੂਰੇ ਕੀਤੇ, ਇਹਨੂੰ ਬਣਵਾਇਆ ਵੀ ਹੈ। ਕਾਰਨ ਕੀ ਰਿਹਾ ਵਾਪਸ ਆਉਣ ਦਾ?
ਕਾਰਨ ਵਾਪਸ ਆਉਣ ਦਾ ਇਹੀ ਰਿਹਾ ਜੀ, ਦੇਖੋ ਪਹਿਲਾਂ ਸਾਡੇ ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਅਸੀਂ ਮਿੱਟੀ ਨਾਲ ਜੁੜੇ ਹੋਏ ਲੋਕ ਹਾਂ ਜੀ। ਸਾਰੇ ਪਿੰਡ ਦੇ ਜੋ ਵੀ ਵਾਸੀ ਹੁੰਦੇ ਹਨ, ਪਿੰਡ ਦੇ ਭੋਲੇ ਲੋਕ ਹੁੰਦੇ ਹਨ, ਮਿੱਟੀ ਨਾਲ ਜੁੜੇ ਹੁੰਦੇ ਹਨ, ਪੰਜਾਂ ਨਾ ਦਸਾਂ ਨੌਹਾਂ ਦੀ ਕਿਰਤ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਅਸੀਂ। ਸਾਡੀ ਇਹ ਜਨਮ ਭੂਮੀ ਹੈ ਪੰਜਾਬ, ਗੁਰੂ ਪੀਰਾਂ ਦੀ ਧਰਤੀ ਹੈ। ਅਸੀਂ ਪੰਜਾਬ ਦੇ ਵਿੱਚ ਹੀ, ਮੈਂ ਗਿਆ ਬਾਹਰ, 2 ਗੇੜੇ ਲਾਏ ਜੀ, ਕੈਨੇਡਾ ਗਿਆ, ਦੇਖਿਆ ਰਿਹਾ, ਘੁੰਮਿਆ, ਉੱਥੇ ਦੇਖਿਆ ਵੀ ਕਿਹੜਾ ਕੰਮ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ। ਜਦੋਂ ਸਾਰਾ ਕੁਝ ਦੇਖ ਕੇ ਇਹੀ ਸਾਨੂੰ ਅਸੀਂ ਪਰਿਵਾਰ ਨਾਲ ਫੈਸਲਾ ਕੀਤਾ ਵੀ ਪਿੰਡ ਜਾ ਕੇ ਖੇਤੀ ਹੀ ਕਰਾਂਗੇ, ਕਿਉਂਕਿ ਸਾਡੇ ਖੂਨ 'ਚ ਖੇਤੀ ਹੈ। ਅਸੀਂ ਜੰਮੇ ਇੱਕ ਕਿਸਾਨ ਦੇ ਘਰ ਆ ਜੀ। ਉਹੀ ਚੀਜ਼ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਰਹੇ ਹਾਂ। ਜੋ ਬੱਚਾ ਛੋਟੇ ਹੁੰਦੇ ਤੋਂ ਦੇਖਦਾ, ਉਹੀ ਸੋਚਦਾ ਤੇ ਉਹੀ ਕਰਨ ਦਾ ਇੱਛਾ ਰੱਖਦਾ। ਸਾਡਾ ਸ਼ਹਿਰ, ਪਿੰਡ ਸ਼ਹਿਰ ਦੇ ਨੇੜੇ ਲੱਗਣ ਕਾਰਨ ਅਸੀਂ ਹੋਰ ਕੁਝ ਵੀ ਬਸ ਦੇਖਦੇ ਹਾਂ, ਪਰ ਜੋ ਅੱਜ ਤੱਕ ਪੰਜਾਬ ਨੇ ਤਰੱਕੀ ਕੀਤੀ ਉਹ ਖੇਤੀ ਤੋਂ ਹੀ ਕੀਤੀ ਹੈ, ਕਿਉਂਕਿ ਮੁੱਢਲੀ ਕਿੱਤਾ ਹੀ ਖੇਤੀ ਹੈ ਪੰਜਾਬ ਦਾ। ਅਸੀਂ ਸੋਚ ਕੇ ਹੀ ਵਾਪਸ ਆ ਗਏ ਵੀ ਚਲੋ ਆਪਦਾ ਜੋ ਜਨਮ ਸਥਾਨ ਆ, ਜਿੱਥੇ ਜਾ ਕੇ ਅਸੀਂ ਜੰਮੇ ਆ, ਪਲੇ ਆ, ਵੱਡੇ ਹੋਏ ਆ, ਕੈਨੇਡਾ ਦੀ PR ਛੱਡ ਕੇ ਅਸੀਂ ਪਿੰਡ ਵਾਪਸ ਆਏ, ਆ ਕੇ ਖੇਤੀ ਸ਼ੁਰੂ ਕੀਤੀ। ਖੇਤੀ ਸ਼ੁਰੂ ਤਾਂ ਕਰਨੀ ਤਾਂ ਸੀਗੀ ਸਾਨੂੰ, ਜਿਹੜੀਆਂ ਅਸੀਂ ਆਸਾਂ ਨਾਲ ਆਏ ਸੀ ਵੀ ਚਲੋ ਜਾ ਕੇ ਖੇਤੀ ਸ਼ੁਰੂ ਕਰਾਂਗੇ, ਆਪਦਾ ਪਰਿਵਾਰ 'ਚ ਵਾਧਾ ਕਰਾਂਗੇ, ਘਰ-ਦਰ ਬਣਾਵਾਂਗੇ, ਜੋ ਤਰੱਕੀ ਕਰ ਸਕਦੇ ਹਾਂ ਕਰਾਂਗੇ। ਟਰੈਕਟਰ ਲਏ, ਮਹਿੰਗੇ ਮਹਿੰਗੇ ਟਰੈਕਟਰ ਲਏ, ਜੋ ਪੂੰਜੀ ਜੋੜੀ ਹੋਈ ਸੀ ਸਾਰੀ ਇੰਪਲੀਮੈਂਟਾਂ ਦੇ ਲਾਈ, 2 ਟਰੈਕਟਰ ਲਏ, ਹਲ ਸੁਹਾਗਾ, ਜੋ ਵੀ ਖੇਤੀ ਦੇ ਵਿੱਚ ਵਰਤਣ ਯੋਗ ਚੀਜ਼ਾਂ ਸਭ ਇਕੱਠੀਆਂ ਕੀਤੀਆਂ। ਪਰ ਜਦੋਂ ਇਹ ਸਰਕਾਰ, ਮਾੜੀ ਸਰਕਾਰ, ਲੋਟੂ ਸਰਕਾਰ ਕਹਿ ਸਕਦਾ, ਜੋ ਦਿੱਲੀ ਦਾ ਟੋਲਾ ਇੱਥੇ ਆ ਕੇ ਬੈਠ ਚੁੱਕਿਆ, ਕਿਉਂਕਿ ਦਿੱਲੀ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਵਿਹਲੇ ਕਰਕੇ ਤੋਰਤਾ ਉੱਥੋਂ। ਨਾ ਕੋਈ ਉਹਨਾਂ ਨੇ ਇਹ ਜਿਹਨੂੰ ਇਹ ਸੁਪਰ ਸੀਐਮ ਕਹਿੰਦੇ ਹੁੰਦੇ ਸੀ ਕੇਜਰੀਵਾਲ ਨੂੰ, ਲੋਕਾਂ ਨੇ ਉੱਥੇ ਉਹਨਾਂ ਨੂੰ ਐਮਐਲਏ ਵੀ ਹਰਾ ਕੇ ਤੋਰਤਾ।
ਇੱਥੇ ਸਾਡੇ ਲੁਧਿਆਣੇ ਸਿਸੋਦੀਆ ਸਾਹਿਬ 4 ਦਿਨ ਰਹੇ, 5 ਦਿਨ ਰਹੇ, ਉਹਨਾਂ ਨੇ ਇਹੀ ਦੇਖਿਆ ਵੀ ਇਹ ਕਿਸਾਨ ਖੁਸ਼ ਕਾਹਤੋਂ ਨੇ, ਇਹ ਲੁਧਿਆਣੇ ਜ਼ਿਲ੍ਹੇ ਦੇ ਲੋਕ ਇੰਨੇ ਸੁਖੀ ਕਾਹਤੋਂ ਨੇ। ਇਹਨਾਂ ਨੇ ਇਹੀ ਦੇਖਿਆ ਵੀ ਇਹਨਾਂ ਨੂੰ ਮਾਰਿਆ ਕਿਵੇਂ ਜਾ ਸਕਦਾ, ਸਾਡੇ ਥੱਲੇ ਕਿਵੇਂ ਲਾਇਆ ਜਾ ਸਕਦਾ। ਇਹਨਾਂ ਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਜਿੰਨੀ ਵੀ 24,000 25,000 ਏਕੜ ਜ਼ਮੀਨ ਜੋ ਖੇਤੀ ਦੀ ਉਪਜਾਊ ਜ਼ਮੀਨ, ਜਿਹਦੇ ਤੋਂ ਲੋਕਾਂ ਦੇ ਘਰ ਚੱਲ ਰਹੇ ਆ, ਜਿਹਦੇ ਤੋਂ ਸਾਡੇ ਵਪਾਰੀ ਲੋਕ ਆ, ਜੋ ਕੱਪੜੇ ਵਪਾਰੀ ਨੇ, ਕੋਈ ਭਾਂਡੇ ਵਪਾਰੀ ਨੇ, ਕੋਈ ਹੋਰ ਲੋਕ ਨੇ, ਟਰੈਕਟਰਾਂ ਦੀਆਂ ਏਜੰਸੀਆਂ ਨੇ, ਸਾਰਿਆਂ ਦੀ ਜੜ ਕੀ ਸੀ? ਕਿਸਾਨ। ਇਹਨਾਂ ਨੇ ਕਿਸਾਨ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਵੀ ਸਾਰਿਆਂ ਨੂੰ ਵਾਂਝੇ ਕਰ ਦਿਓ। ਅਸੀਂ ਆ ਕੇ ਜਦੋਂ ਇੱਥੇ ਖੇਤੀ ਸ਼ੁਰੂ ਕੀਤੀ, ਇਹਨਾਂ ਨੇ ਨਵਾਂ ਲੈਂਡ ਪੂਲਿੰਗ ਦਾ ਮੁੱਦਾ ਰੱਖ ਕੇ ਸ਼ੁਰੂ ਕਰਤਾ, ਲੋਕਾਂ ਨੂੰ ਹਰਾਸ ਕਰਤਾ। ਅਸੀਂ ਤਾਂ 10 ਦਿਨ ਹੋ ਗਏ ਇੱਥੇ ਧਰਨੇ ਦੇ ਉੱਤੇ ਬੈਠੇ ਆ, ਧੁੱਪੇ ਬੈਠੇ ਆ ਅਸੀਂ। ਗਲਾਡਾ ਮੂਹਰੇ ਸਾਡਾ ਧਰਨਾ ਲਾਇਆ ਹੋਇਆ। ਜੱਟਾਂ ਦੇ ਸਾਧਨ ਕੀ ਹੁੰਦੇ? ਟਰੈਕਟਰ। ਅਸੀਂ ਟਰੈਕਟਰ ਦੇ ਉੱਤੇ ਹੀ ਰੋਜ਼ ਆਉਂਦੇ ਆ, ਟਰੈਕਟਰ ਦੇ ਉੱਤੇ ਹੀ ਰੋਜ਼ ਜਾਂਦੇ ਹਾਂ। ਵੀ ਕੱਲ੍ਹ ਨੂੰ ਇਹ ਸਰਕਾਰ ਕੋਈ ਸਾਡੇ ਦੇ ਉੱਤੇ ਹੋਰ ਨਾ ਕੋਈ ਬਲੇਮ ਲਾ ਦੇਵੇ, ਜਿਵੇਂ ਦਿੱਲੀ ਸਰਕਾਰ। ਦਿੱਲੀ ਜਦੋਂ ਅਸੀਂ ਇੱਕ ਸਾਲ ਅਸੀਂ ਦਿੱਲੀ ਵੀ ਬੈਠੇ ਰਹੇ ਹਾਂ ਜੀ। ਮੈਂ ਬਾਹਰ ਸਾਲ ਲੇਟ ਗਿਆ ਸੀ, ਮੇਰੀ PR ਦੇ ਰੇਟ ਵਿੱਚ 5 ਦਿਨ ਰਹਿ ਗਏ ਸੀ, ਮੈਂ ਉਸ ਦਿਨ ਕੈਨੇਡਾ ਗਿਆ। ਅਸੀਂ ਇੱਕ ਸਾਲ ਦਿੱਲੀ ਵੀ ਬੈਠੇ ਹਾਂ ਜੀ, ਪੂਰਾ ਇੱਕ ਸਾਲ ਬੈਠੇ ਹਾਂ ਜੀ। ਬਸ ਸਰਕਾਰ ਤੋਂ ਅਸੀਂ ਇਹੀ ਦੁਖੀ ਹੋ ਕੇ ਹੁਣ ਇੱਥੇ ਰੋਡਾਂ ਦੇ ਉੱਤੇ ਰੁੜ ਰਹੇ ਹਾਂ। ਜੋ ਕਿਸਾਨ ਤੋਂ ਲੋਕ ਆਸਾਂ ਰੱਖਦੇ ਆ, ਕਿਸਾਨ ਦੇ ਨਾਲ ਸਾਡੇ ਨਾਲ ਦੇਖੋ ਜੀ, ਇਕੱਲਾ ਸਾਡਾ ਘਰ ਨਹੀਂ ਉਜੜਨਾ, ਸਾਡੇ ਨਾਲ ਜੋ ਕਾਮੇ ਕੰਮ ਕਰਦੇ ਨੇ ਉਹਨਾਂ ਦੇ ਪਰਿਵਾਰ ਉੱਜੜ ਰਹੇ ਆ ਜੀ। ਸਾਡੇ ਨਾਲ ਆੜ੍ਹਤ ਖਤਮ ਹੋ ਰਹੀ ਹੈ ਜੀ, ਸਾਡੇ ਨਾਲ ਮੰਡੀਆਂ ਦੇ ਵਿੱਚ ਜੋ ਤੋਲੇ ਨੇ, ਲੇਬਰ ਆ, ਉਹ ਖਤਮ ਹੋ ਰਹੀ ਹੈ ਜੀ। ਜੋ ਸਾਡੇ ਕੋਲ ਪੈਸਾ ਜੇਬ 'ਚ ਆਉਣਾ, ਅਸੀਂ ਜਾ ਕੇ ਕੱਪੜਾ ਲੀੜਾ ਲੈਣਾ, ਅਸੀਂ ਜਾ ਕੇ ਗੱਡੀਆਂ ਮੋਟਰ ਕਾਰਾਂ ਲੈਣੀਆਂ, ਉਹ ਏਜੰਸੀਆਂ ਖਤਮ ਹੋ ਰਹੀਆਂ ਨੇ। ਹਾਲੇ ਤੱਕ ਤਾਂ ਸ਼ਹਿਰ ਦੇ ਵੀ ਲੋਕ ਨੇ ਜੋ ਕਹਿ ਰਹੇ ਨੇ ਚੰਗਾ ਹੀ ਹੈ ਇਹ ਨੀਤੀ ਸਰਕਾਰ ਦੀ ਚੰਗੀ ਆ। ਜੋ ਅੱਜ ਕੱਲ੍ਹ ਸਰਕਾਰ ਦੇ ਇਹਨਾਂ ਨੇ ਆਪ ਹੀ ਨਾਮ ਰੱਖਿਆ ਵੀ ਅਸੀਂ ਸਰਕਾਰ ਦੇ ਭਮੱਕੜ ਹਾਂ, ਜਦ ਕਿ ਭਮੱਕੜ ਸ਼ਬਦ ਮਾੜਾ ਹੈ, ਭਮੱਕੜ ਨਹੀਂ ਹੈਗੇ, ਲੋਕ ਨੇ ਉਹੀ ਜਿਹੜੇ ਭਮੱਕੜ ਨੇ, ਉਹ ਸਾਨੂੰ ਕਹਿ ਰਹੇ ਆ ਜੀ ਤੁਸੀਂ ਸੁਣੋ ਸਮਝੋ।
ਉਹ ਤਾਂ ਕਹਿੰਦੇ ਵੀ ਤੁਹਾਨੂੰ ਠੇਕਾ ਦੇਵਾਂਗੇ, ਲੱਖ ਰੁਪਏ ਦਾ ਠੇਕਾ ਦੇ ਦਾਂਗੇ ਤੁਹਾਨੂੰ, ਇੰਨੀ ਕਮਾਈ ਤੁਹਾਨੂੰ ਕਿੱਥੋਂ ਆਉਣ ਲੱਗੀ? ਠੇਕਾ ਤੁਹਾਨੂੰ ਇੰਨਾ ਤਾਂ ਮਿਲਦਾ ਨਹੀਂ ਜਿੰਨਾ ਅਸੀਂ ਦੇਣ ਲੱਗੇ ਹਾਂ।
ਦੇਖੋ ਜੀ, ਇਹ ਪਹਿਲਾਂ 30,000 ਤੋਂ ਸ਼ੁਰੂ ਹੋਏ ਸੀ, 30 ਤੋਂ ਇਹ 50 ਤੇ ਹੋਏ, 50 ਤੋਂ ਅੱਜ ਮੈਂ ਸੁਣ ਰਿਹਾ ਸੀ ਇਹ ਲੱਖ ਤੇ ਉੱਤੇ ਆ ਗਏ। ਅੱਜ ਦਾ ਕੱਲ੍ਹ ਖੁੱਡੀਆਂ ਸਾਹਿਬ, ਸੌਰੀ ਆਪਣੇ ਮੁੰਡੀਆਂ ਸਾਹਿਬ ਸੀਗੇ ਲਾਏ ਹੋਏ, ਇਹ ਉਹ ਦੱਸ ਰਹੇ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਹੁਣ ਅਸੀਂ ਵਧਾ ਕੇ ਸੋਧ ਕੀਤੀ ਆ ਜੀ ਕੱਲ੍ਹ ਇਹਨਾਂ ਨੇ ਵੀ ਅਸੀਂ ਲੱਖ ਰੁਪਈਆ ਕਰਤਾ। ਲੱਖ ਰੁਪਈਆ ਕਿੱਥੋਂ ਦੇ ਦੇਣਗੇ ਜੀ ਇਹ? ਨਾਲੇ ਸਾਡੀ ਜ਼ਮੀਨ ਸਾਤੋਂ ਹੀ ਖੋਹ ਰਹੇ ਆ ਤੇ ਉੱਤੋਂ ਇਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ 1000 ਗਜ ਦਾ ਪਲਾਟ ਦੇ ਰਹੇ ਆ। ਇਹ ਕੌਣ ਹੁੰਦੇ ਦੇਣ ਵਾਲੇ, ਜਦੋਂ ਜ਼ਮੀਨ ਤਾਂ ਆਲਰੇਡੀ ਸਾਡੀ ਆ? ਸਾਡੀ ਜ਼ਮੀਨ ਖੋਹ ਕੇ ਸਾਨੂੰ ਹੀ ਕਹਿ ਰਹੇ ਵੀ ਅਸੀਂ ਤੁਹਾਨੂੰ ਪਲਾਟ ਦੇ ਰਹੇ ਹਾਂ। ਇਹ ਸਾਡੇ 6 ਵਿੱਘਿਆਂ ਦੇ ਵਿੱਚੋਂ 4 ਵਿੱਘੇ ਫ੍ਰੀ ਲੈ ਕੇ ਜਾ ਰਹੇ ਆ, 2 ਵਿੱਘੇ ਤਾਂ ਆਲਰੇਡੀ ਸਾਡੇ ਹੈਗੇ ਹੀ ਨੇ, ਸਾਨੂੰ ਦੇ ਰਹੇ ਨੇ।
ਇਹ ਤਾਂ ਕੋਈ ਕਿਤੋਂ ਦੇ ਕਾਨੂੰਨ, ਕਿਤੋਂ ਤੋਂ ਲਾਅ ਨਹੀਂ ਹੈਗਾ। ਇਹ ਤਾਂ ਸਾਨੂੰ ਖਤਮ ਕਰਨਾ ਚਾਹੁੰਦੇ ਆ। ਉੱਥੋਂ ਦਿੱਲੀ ਲੁੱਟ ਕੇ ਆ ਗਏ, ਸ਼ਰਾਬ ਘੁਟਾਲੇ ਦੇ ਵਿੱਚ ਸਿਸੋਦੀਆ ਸਾਹਿਬ ਅੰਦਰ ਰਹੇ, ਕੇਜਰੀਵਾਲ ਰਹੇ ਅੰਦਰ। ਉੱਥੋਂ ਆ ਕੇ ਆਪ ਦਾਗੀ ਹੋ ਕੇ ਜਿਹੜੇ ਇਹ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਸੀ ਇਹ ਲੋਕ ਇਦਾਂ ਦੇ ਨੇ, ਇਦਾਂ ਦੇ ਨੇ, ਉਹਨਾਂ ਨੂੰ ਹੁਣ ਇਹ ਬੇਵਕੂਫ ਬਣਾਉਣ ਲੱਗੇ ਨੇ। ਇੰਨੇ ਅਸੀਂ ਕੱਚੇ ਨਹੀਂ ਹੈਗੇ, ਇੰਨੇ ਅਸੀਂ ਬੇਵਕੂਫ ਨਹੀਂ ਹੈਗੇ। ਸਾਰੇ ਪੰਜਾਬ ਦੇ ਪੜ੍ਹੇ ਲਿਖੇ ਲੋਕ ਨੇ, ਦੁਨੀਆ ਦੇ ਵਿੱਚ ਮੱਲਾਂ ਮਾਰੀਆਂ, ਜਿੱਥੇ ਜਿੱਥੇ ਪੰਜਾਬੀ ਬੈਠਾ ਤਰੱਕੀ ਕੀਤੀ ਹੋਈ ਹੈ, ਸਭ ਪੜ੍ਹੇ ਲਿਖੇ ਨੇ। ਇੰਨਾ ਇਹਨਾਂ ਦੇ ਮੂਰਖ ਅਸੀਂ ਪ੍ਰਵਾਸੀਆਂ ਦੇ ਬਣਨ ਵਾਲੇ ਨਹੀਂ ਹੈਗੇ। ਅਸੀਂ ਜਦ ਤੱਕ ਸਾਡੀ ਜਿੰਦ ਲੱਗ ਜੇ, ਜਾਨ ਲੱਗ ਜੇ, ਅਸੀਂ ਇਹ ਜੋ ਇਹਨਾਂ ਨੇ ਕਾਨੂੰਨ ਲੈ ਕੇ ਆਂਦੇ ਆ, ਜੋ ਇਹ ਲੈਂਡ ਪੂਲਿੰਗ ਦਾ ਇਹ ਜਿਹੜਾ ਦੱਸ ਰਹੇ ਨੇ ਸਾਨੂੰ, ਪਹਿਲੀ ਗੱਲ ਤਾਂ ਅਸੀਂ ਰਿਕੁਆਇਰ ਹੋਣ ਹੀ ਨਹੀਂ ਦੇਣੀ ਜੋ ਇਹ ਕਹਿ ਰਹੇ। ਨਹੀਂ ਜੀ, ਜੋ ਮਰਜ਼ੀ ਹੋ ਜੇ। ਅਸੀਂ ਤਾਂ ਹਲੇ ਦੂਜੇ ਨੰਬਰ ਤੇ ਬੈਠੇ ਹਾਂ, ਪਹਿਲਾਂ ਸਾਡੇ ਬਜ਼ੁਰਗ ਬੈਠੇ ਨੇ ਮੂਹਰੇ ਸਾਤੋਂ, ਉਹ ਕਹਿ ਰਹੇ ਜੀ ਅਸੀਂ ਨਹੀਂ ਆਉਣ ਦੇਣੀ। ਉਹਨਾਂ ਤੋਂ ਬਾਅਦ ਅਸੀਂ ਬੈਠੇ ਹਾਂ, ਸਾਡੀਆਂ ਮਾਵਾਂ ਬੈਠੀਆਂ, ਸਾਡੀਆਂ ਭੈਣਾਂ ਬੈਠੀਆਂ ਨੇ। ਸਾਡੇ ਪਿੰਡੋਂ ਬੀਬੀਆਂ ਦਾ ਜੱਥਾ ਅੱਜ ਬਹੁਤ ਵੱਡੇ ਪੱਧਰ ਤੇ ਇੱਥੇ ਉੱਤੇ ਪਹੁੰਚਿਆ ਹੋਇਆ ਜੀ। ਇਹ ਤਾਂ ਹੋਣ ਹੀ ਨਹੀਂ ਦੇਣੀ, ਇਹ ਤਾਂ ਗੱਲ ਭੁੱਲ ਹੀ ਜਾਣ ਵੀ ਇਹ ਚੀਜ਼ ਹੋ ਜੂ। ਹਾਂ, ਸਾਨੂੰ ਇਹ ਕੁੱਟ ਲੈਣ, ਮਾਰ ਲੈਣ, ਜੋ ਮਰਜ਼ੀ ਕਰ ਲੈਣ, ਅਸੀਂ ਮੁੱਕ ਜਾਂਗੇ। ਫਿਰ ਸਾਤੋਂ ਮੁੱਕਿਆਂ ਤੋਂ ਬਾਅਦ ਇਹ ਫਿਰ ਪਿੰਡ ਆਪ ਹੀ ਖਾਲੀ ਹੋ ਜਾਣੇ, ਜਦੋਂ ਸਾਨੂੰ ਇਹ ਮਾਰਨ ਦੇ ਉੱਤੇ ਹੀ ਆ ਗਏ। ਜਦੋਂ ਪਿੰਡ ਖਾਲੀ ਹੋ ਗਏ ਫਿਰ ਇਹ ਜੋ ਮਰਜ਼ੀ ਕਰ ਲੈਣ, ਪਰ ਹੋਣ ਹੀ ਨਹੀਂ ਦੇ ਸਕਦੇ ਜੀ ਇਹ ਗੱਲ ਜੀ।
ਬਟ ਬਾਈ ਜੀ, ਇਹ ਨਹੀਂ ਲੱਗਦਾ ਵੀ ਕਿੱਥੇ ਇਹ ਉਹੀ ਲੋਕ ਨੇ ਜਿਹੜੇ ਬੀਜੇਪੀ ਨੂੰ ਕਹਿੰਦੇ ਹੁੰਦੇ ਸੀ ਵੀ ਇਹ ਕਿਸਾਨਾਂ ਦੀ ਜ਼ਮੀਨਾਂ ਖੋਹਣ ਤੇ ਆ ਗਏ ਨੇ, ਤੇ ਹੁਣ ਤਾਂ ਇਹਨਾਂ ਨੇ ਸਿੱਧਾ ਲੈਂਡ ਪੂਲਿੰਗ ਹੀ ਲੈ ਆਂਦੀ?
ਅਸੀਂ ਜਦੋਂ ਇੱਕ ਸਾਲ ਦਿੱਲੀ ਰਹੇ ਜੀ, ਸਾਡੇ ਕੋਲੇ ਇਹ ਆਪ ਹੀ ਕਹਿ ਰਹੇ ਸੀ, ਮਾਨ ਸਾਹਿਬ ਵੀ ਕਹਿ ਰਹੇ ਸੀ ਵੀ ਅਸੀਂ ਧਰਨਿਆਂ 'ਚੋਂ ਨਿਕਲੀ ਹੋਈ ਪਾਰਟੀਆਂ। ਇਹਨਾਂ ਨੇ ਮੇਨ ਇਹਨਾਂ ਦਾ ਇੱਕ ਉਹਦੇ ਮੋਟਿਵ ਇਹ ਹੁੰਦਾ ਕਿ ਸਰਕਾਰ ਜਦੋਂ MLA ਵੋਟਾਂ ਮੰਗਣ ਜਾਂਦੇ ਸੀ ਲੋਕਾਂ ਦੇ ਪਿੰਡਾਂ ਦੇ ਵਿੱਚੋਂ, ਇਹ ਕਹਿੰਦੇ ਸੀ ਜੀ ਅਸੀਂ ਧਰਨਿਆਂ 'ਚੋਂ ਨਿਕਲੀ ਹੋਈ ਪਾਰਟੀ ਆ। ਇਹ ਸਾਡੇ ਕੋਲੇ ਸੰਘਰਸ਼ ਦੇ ਵਿੱਚ ਬਹੁਤ ਉੱਥੇ ਫਿਰਦੇ ਰਹੇ ਆ। ਉੱਥੇ ਲੋਕਾਂ ਨੂੰ ਇਹ ਇਹਨਾਂ ਦੀ ਚਾਲ ਸੀ, ਲੋਕਾਂ ਦੇ ਵਿੱਚ ਵੜ ਜਾਂਦੇ ਸੀ, ਬੈਠ ਜਾਂਦੇ ਸੀ। 10 ਬੰਦੇ ਬੈਠੇ ਸੀ, ਉਹਨਾਂ 'ਚ ਇੱਕ ਬੰਦਾ ਬਿਠਾ ਦਿੰਦੀ ਸੀ ਕੇਜਰੀਵਾਲ ਹੁਣੀ। ਜਾ ਕੇ ਉੱਥੇ ਲੋਕਾਂ ਨੂੰ ਹੋਰਾਂ ਸਰਕਾਰਾਂ ਦੇ ਖਿਲਾਫ, ਹੋਰਾਂ ਬੰਦਿਆਂ ਦੇ ਖਿਲਾਫ ਇਹ ਭੜਕਾਈ ਜਾਂਦੇ ਸੀ। ਸਾਡੇ ਕਿਸਾਨ, ਜੋ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਭੋਲੇ ਭਾਲੇ ਨੇ, ਸਿੱਧੇ ਨੇ, ਕਿਸੇ ਨਾਲ ਚੁਸਤ ਚਲਾਕੀ ਤਾਂ ਕੀਤੀ ਨਹੀਂ ਅੱਜ ਤੱਕ, ਨਾ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਜਨਮ ਲਿਆ, ਸਿੱਧੇ ਲੋਕ ਨੇ। ਇਹ ਲੋਕ ਵਿਚਾਰੇ ਭੋਲੇ ਗੱਲਾਂ ਦੇ ਵਿੱਚ ਆ ਗਏ। ਦੇਖ ਲਓ ਜੋ ਤੁਹਾਨੂੰ ਰਿਜ਼ਲਟ ਕੱਢਿਆ, 92 MLA ਚੁਣ ਕੇ ਰੱਖਤੇ ਜੀ, 92 MLA। ਜਿਹੜੇ ਕਹਿੰਦੇ ਸੀ ਅਸੀਂ ਸਾਈਕਲ ਦੇ ਪੈਂਚਰ ਲਾਉਂਦੇ ਹਾਂ, ਮੋਬਾਈਲ ਰਿਪੇਅਰ ਕਰਦੇ ਹਾਂ, ਉਹ ਅੱਜ ਕਿੱਲੇ ਕਿੱਲੇ ਦੀਆਂ 2-2 ਕਿੱਲੇ ਕਨਾਲ ਦੇ ਵਿੱਚ ਕੋਠੀਆਂ ਪਾਈ ਜਾਂਦੇ ਆ। ਉਹ ਕਿੱਥੋਂ ਪੈ ਰਹੀਆਂ ਨੇ? ਉਹ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਲੁੱਟ ਕੇ ਪੈ ਰਹੀਆਂ ਨੇ। ਜੇ ਉਹ ਕਹਿੰਦੇ ਸਾਡੇ ਮਦਰ ਚੌਂਕੀਦਾਰ ਨੇ ਸਕੂਲ ਦੇ ਵਿੱਚ ਜੀ, ਝਾੜੂ ਲਾ ਰਹੇ ਨੇ, ਉਹ ਅੱਜ ਮਦਰ ਲੱਖ ਲੱਖ ਰੁਪਏ ਦਾ ਸੂਟ ਪਾ ਰਹੇ ਨੇ। ਉਹ ਕਿੱਥੋਂ ਆ ਰਹੇ ਨੇ? ਉਹ ਸਾਡੇ ਕਿਸਾਨਾਂ ਨੂੰ ਲੁੱਟ ਰਹੇ ਨੇ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਲੁਧਿਆਣੇ ਜ਼ਿਲ੍ਹੇ ਦੀਆਂ ਜ਼ਮੀਨਾਂ ਵਧੀਆ ਨੇ, ਉਪਜਾਊ ਆ, ਨੇੜੇ ਸ਼ਹਿਰ ਆ, ਇਹਨੂੰ ਛੇਤੀ ਰਿਕੁਆਇਰ ਕਰ ਲਓ। ਰਿਕੁਆਇਰ ਕਰਕੇ ਜੋ ਪਹਿਲਾਂ ਜੋ ਸਰਕਾਰਾਂ ਨੇ, ਕੇਜਰੀਵਾਲ ਸਾਹਿਬ ਨੇ ਜਾਂ ਸਿਸੋਦੀਆ ਨੇ ਜੋ ਪੈਸੇ ਲੈ ਕੇ 5-500 ਕਰੋੜ ਦੇ ਘਪਲੇ ਕੀਤੇ ਆ ਦਾਰੂ ਵਾਲਿਆਂ ਤੋਂ ਪਹਿਲਾਂ ਪੈਸੇ ਲੈ ਕੇ, ਉਹੀ ਕੁਛ ਹੁਣ ਪੈਸੇ ਲੈ ਕੇ ਆ ਜ਼ਮੀਨਾਂ ਵੱਡੇ ਆਪਣੇ ਮਾਫੀਆ ਨੂੰ, ਲੈਂਡ ਮਾਫੀਆ ਨੂੰ ਵੇਚ ਦੇਣਗੇ ਤੇ ਮੁੜ ਕੇ ਸਰਕਾਰ ਐਕਵਾਇਰ ਕਰਕੇ ਸਾਨੂੰ ਕਿਸਾਨਾਂ ਨੂੰ ਇੱਥੋਂ ਧੱਕ ਦੂਗੀ ਤੇ ਉਹ ਮਾਫੀਆ ਆ ਕੇ ਇੱਥੇ ਚਾਹੇ ਉਪਜਾਊ ਕਰੇ ਜ਼ਮੀਨ ਜਾਂ ਮਰਜ਼ੀ ਕਰੇ। ਪਹਿਲੀ ਗੱਲ ਤਾਂ ਇਹ ਚੀਜ਼ ਹੋਣ ਹੀ ਨਹੀਂ ਦੇਣੀ। ਜੋ ਇਹ ਮਰਜ਼ੀ ਸੋਧ ਕਰੀ ਜਾਣ ਬਿੱਲਾਂ ਦੇ ਵਿੱਚ, ਜੋ ਇਹ ਮਰਜ਼ੀ ਕਰੀ ਜਾਣ, ਇਹ ਚੀਜ਼ ਹੋਣੀ ਹੀ ਨਹੀਂ।
ਪਰ ਉਹ ਤਾਂ ਕਹਿੰਦੇ ਅਸੀਂ ਧੱਕੇ ਨਾਲ ਲੈਣੀ ਨਹੀਂ ਜ਼ਮੀਨ।
ਦੇਖੋ ਜੀ, ਤੁਸੀਂ ਵੀ ਦੇਖੇ ਹੋਣੇ ਆ ਦੋ ਤਿੰਨ ਮੁੰਡਿਆਂ ਤੋਂ ਕੱਲ ਇਹਨਾਂ ਨੇ ਬਿਆਨ ਦਵਾਤੇ ਜੀ ਆਪਦੇ, ਜੋ ਇਹ ਭਮੱਕੜ ਕਹਿੰਦੇ ਨੇ, ਭਮੱਕੜਾਂ ਨੂੰ ਠਾਲ ਕੇ ਮੀਟਿੰਗ ਦੇ ਵਿੱਚ ਠਾਲ ਕੇ ਉਹ ਕਹਿੰਦੇ ਜੀ ਅਸੀਂ ਦਿੰਦੇ ਆ। ਸਾਡੇ ਵੀ ਨਾਲ ਲਾਗਲੇ ਪਿੰਡ ਆ ਜੀ ਜੈਨਪੁਰ ਤੋਂ ਉੱਪਰਲੇ ਪਿੰਡ, ਉੱਥੇ ਵੀ ਕਿਸੇ ਨੇ ਕਹਿਤਾ ਵੀ ਅਸੀਂ ਇੰਨੀ ਜ਼ਮੀਨ ਦਿੰਦੇ ਆ। ਗਲਾਡਾ ਜਾ ਕੇ ਉਹਨਾਂ ਨੇ ਜ਼ਮੀਨ ਨੂੰ ਹੈਂਡਓਵਰ ਕੀਤਾ। ਪਰ ਉਹ ਗੱਲ ਕੀ ਆ, ਜਿੱਦਣ ਪਿੰਡ ਸਾਰਾ ਇਕੱਠਾ ਹੋ ਕੇ ਉਹਨਾਂ ਦੇ ਘਰੇ ਜਾ ਰਿਹਾ, ਉਹ ਕਹਿੰਦੇ ਜੀ ਸਾਨੂੰ ਤਾਂ ਮੰਤਰੀ ਸਾਹਿਬ ਨੇ ਬੁਲਾਤਾ। ਉਹ ਮੁੱਕਰ ਗਏ ਜੀ। ਉਹ ਕਹਿੰਦੇ ਸਾਨੂੰ ਤਾਂ ਮੰਤਰੀ ਸਾਹਿਬ ਨੇ ਬੁਲਾਤਾ ਵੀ ਤੁਸੀਂ ਇਹ ਗੱਲ ਕਹਿਣੀ ਆ। ਇਹਨਾਂ ਦੇ ਆਪ ਦੇ ਬੰਦੇ ਹੀ ਮੁੱਕਰੀ ਜਾਂਦੇ ਆ। ਸਾਡੇ ਵੀ ਕੁਝ ਸਾਥੀ ਨੇ ਉਹ ਰਿਜ਼ਾਈਨ ਦੇ ਕੇ ਆਏ, ਅਸੀਂ ਉਹਨਾਂ ਦੇ ਨਾਲ ਖੜੇ ਆ, ਖੜੇ ਰਹਾਂਗੇ ਐਂਡ ਤੱਕ। ਇੱਕ ਵੱਡੀ ਗੱਲ ਆ, ਉਹਨਾਂ ਨੇ ਆਪਦੀ ਪਾਰਟੀ ਦੇ ਉਲਟ ਜਾ ਕੇ ਪਿੰਡ ਦੇ ਨਾਲ ਸਾਥ ਦੇਣ ਦਾ ਜੋ ਡਿਸੀਜਨ ਲਿਆ, ਸਿਰ ਬਹੁਤ ਵਧੀਆ ਡਿਸੀਜਨ ਆ। ਅਸੀਂ ਸਾਰਿਆਂ ਨੂੰ ਕਹਿੰਦੇ ਆ ਜਾਗੋ ਪੰਜਾਬੀਓ, ਇਹਨਾਂ ਨੇ ਤਾਂ ਦਿੱਲੀ ਭੱਜ ਜਾਣਾ। ਪਹਿਲਾਂ ਦਿੱਲੀਓਂ ਵਿਹਲੇ ਹੋ ਕੇ ਪੰਜਾਬ 'ਚ ਆ ਗਏ, ਪੰਜਾਬ 'ਚੋਂ ਵਿਹਲੇ ਹੋ ਕੇ ਕਦੇ ਗਾਂਹ ਹਰਿਆਣੇ ਚਲੇ ਜਾਣਗੇ, ਹਰਿਆਣੇ ਵਾਲਿਆਂ ਤੋਂ ਵਿਹਲੇ ਹੋ ਕੇ ਗੁਜਰਾਤ ਚਲੇ ਜਾਣਗੇ। ਸਟੇਟਾਂ ਬਥੇਰੀਆਂ ਪਈਆਂ ਨੇ। ਇਹਨਾਂ ਦਾ ਮੇਨ ਮਕਸਦ ਆ ਬੇਵਕੂਫ ਬਣਾਉਣਾ। ਆਪਣੇ ਲੋਕ ਬਣ ਚੁੱਕੇ ਆ, ਪਰ ਪੜ੍ਹੇ ਲਿਖੇ ਲੋਕ ਸੀ, ਪਤਾ ਨਹੀਂ ਕਿਵੇਂ ਬਣ ਗਏ। ਭੋਲੇ ਸੀਗੇ ਅਸਲ ਦੇ ਵਿੱਚ, ਬੇਵਕੂਫ ਨਹੀਂ ਬਣੇ। ਇਹਨਾਂ ਦੇ ਉੱਤੇ ਵਿਸ਼ਵਾਸ ਹੀ ਆ, ਵਿਸ਼ਵਾਸ ਕਰ ਲਿਆ। ਬੇਵਕੂਫ ਤਾਂ ਸ਼ਬਦ ਚਲੋ ਗਲਤ ਆ, ਪਰ ਇਹਨਾਂ ਨੇ ਗਾਂਹ ਵੀ ਇਹ ਚੀਜ਼ ਹਟਣੀ ਥੋੜੀ ਆ। ਜੇ ਉਹ ਪੰਜਾਬੀ 'ਚ ਕਹਾਵਤ ਹੁੰਦੀ ਆ ਵੀ ਜੋ ਇੱਕ ਵਾਰ ਰੱਸਾ ਚੱਬਣ ਦੀ ਆਦਤ ਪੈ ਗਈ, ਉਹ ਫਿਰ ਛੁੱਟਦੀ ਨਹੀਂ ਹੁੰਦੀ। ਇਹਨਾਂ ਨੇ ਰੱਸਾ ਚੱਬਣਾ ਹੀ ਚੱਬਣਾ। ਪੰਜਾਬ 'ਚੋਂ ਨਿਕਲ ਕੇ ਹਰਿਆਣੇ ਚੱਬ ਲੈਣਗੇ, ਹਰਿਆਣਾ ਚੱਬ ਕੇ ਗੁਜਰਾਤ ਹੋ ਜਾਣਗੇ, ਗੁਜਰਾਤ ਚੱਬ ਕੇ ਹਿਮਾਚਲ ਹੋ ਜਾਣਗੇ।
ਬਾਈ ਜੀ, ਐ ਨਹੀਂ ਲੱਗਦਾ ਕਿਉਂਕਿ ਜਦੋਂ ਤੁਸੀਂ ਉੱਥੇ ਧਰਨੇ ਲਾਉਂਦੇ ਸੀ ਤਾਂ ਟਰੈਕਟਰ ਜਿਹੜੇ ਨੇ ਨਾ ਐਲੇ, ਇਹ ਉੱਥੇ ਨੈਸ਼ਨਲ ਮੀਡੀਆ ਨੂੰ ਚੁੱਭਦੇ ਵੀ ਬੜੇ ਹੁੰਦੇ ਸੀ, ਉਹ ਬੜੀਆਂ ਖਬਰਾਂ ਲਾਉਂਦੇ ਸੀ। ਹੁਣ ਤੁਸੀਂ ਆਹੀ ਟਰੈਕਟਰ ਜਿਹੜੇ ਉਹ 911 ਤਿਆਰ ਕਰਾ ਕੇ ਇੱਥੇ ਲੈ ਕੇ ਆਏ ਹੋ, ਤਾਂ ਐ ਨਹੀਂ ਲੱਗਦਾ ਵੀ ਹੁਣ ਕਈ ਸਰਕਾਰ ਦੇ ਪੱਖ ਦੇ ਵਿੱਚ ਵੀ ਮੀਡੀਆ ਚੱਲਦਾ, ਉਹਨਾਂ ਨੂੰ ਵੀ ਇਹ ਟਰੈਕਟਰ ਚੁੱਭਣਗੇ, ਉਹ ਵੀ ਦਿਖਾਣਗੇ ਵੀ ਇਹਨਾਂ ਕੋਲ ਤਾਂ ਐਡੇ ਐਡੇ ਟਰੈਕਟਰ ਨੇ?
ਦੇਖੋ ਜੀ, ਕਿਸਾਨ ਦਾ ਸਾਰਿਆਂ ਨਾਲੋਂ ਪਹਿਲਾ ਸਾਥੀ ਕੌਣ ਆ? ਸਾਰਿਆਂ ਨਾਲੋਂ ਪਹਿਲਾ ਸਾਥੀ ਆ ਟਰੈਕਟਰ। ਕਿਸਾਨ ਦਾ ਪੁੱਤ ਮੰਨਿਆ ਗਿਆ, ਕਿਸਾਨ ਦਾ ਗੱਡਾ ਵੀ ਮੰਨਿਆ ਜਾਂਦਾ, ਕਿਸਾਨ ਦਾ ਪੁੱਤ ਮੰਨਦਾ। ਜਦੋਂ ਕਿਸਾਨ ਵਿਹਲਾ ਹੋ ਕੇ ਖੇਤ ਦੇ ਵਿੱਚੋਂ ਕੰਮ ਕਾਰ ਨਿਬੇੜ ਕੇ ਜਦੋਂ ਬਹਿੰਦਾ, ਰੋਟੀ ਪਾਣੀ ਖਾਂਦਾ, ਕਿਸਾਨ ਤਾਂ ਟਰੈਕਟਰ ਨਾਲ ਗੱਲਾਂ ਕਰੀ ਜਾਂਦਾ। ਜਦ ਕਿ ਕਿਸਾਨ ਦਾ ਪਹਿਲਾ ਸਾਥੀ ਉਹ ਟਰੈਕਟਰ। ਕਿਸਾਨ ਨੇ ਇਹਨੂੰ ਪੁੱਤ ਦਾ ਦਰਜਾ ਦਿੱਤਾ ਜੀ। ਜੋ ਆਪਦੇ ਅਸੀਂ ਸਾਂਭਿਆ, ਅਸੀਂ ਪੈਸੇ ਲਾਏ, ਜੋ ਪੂੰਜੀ ਸਾਡੀ ਜਮ੍ਹਾਂ ਕੀਤੀ ਸੀ ਤੇ ਸਾਰੀ ਟਰੈਕਟਰ ਤੇ ਲਾ ਬੈਠੇ। ਹੁਣ ਤਾਂ ਅਸੀਂ ਸੋਚ ਰਹੇ ਹਾਂ ਵੀ ਗਾਂਹ ਫਿਰ ਰੋਟੀ ਕਿੱਥੋਂ ਖਾਵਾਂਗੇ? ਜੇ ਸਾਡੀਆਂ ਜ਼ਮੀਨਾਂ ਹੀ ਖੋਹ ਲਈਆਂ, ਫਿਰ ਅਸੀਂ ਰੋਟੀ ਕਿੱਥੋਂ ਖਾਵਾਂਗੇ?
ਅਸੀਂ ਤਾਂ ਸਾਰੀ ਪੂੰਜੀ, ਸਾਰੀ ਇੰਪਲੀਮੈਂਟਾਂ ਤੇ ਲਾ ਬੈਠੇ। ਐਡੇ ਐਡੇ ਸਾਡੇ ਕਿਸਾਨਾਂ ਕੋਲੇ 4x tractor ਆ, ਸਾਰੇ ਕਿਸਾਨਾਂ ਨੇ ਮਿਹਨਤ ਕਰਕੇ ਲਏ ਆ। ਹੋਰ ਅਸੀਂ ਲੁੱਟਾਂ ਖੋਹਾਂ ਕਰਦੇ ਸੀ? ਮਿਹਨਤਾਂ ਕਰਦੇ ਸੀਗੇ, ਕਰਕੇ ਸਾਰੇ ਕਿਸਾਨਾਂ ਨੇ, ਵੀਰਾਂ ਨੇ ਟਰੈਕਟਰ ਲਏ ਏਡੇ ਏਡੇ। ਹੁਣ ਇਹ ਸਰਕਾਰ ਕਹਿੰਦੀ ਹੈ ਜੀ ਆਖੇ ਤੁਸੀਂ ਜ਼ਮੀਨ ਛੱਡ ਦਿਓ, ਤੁਹਾਨੂੰ 1000 ਗਜ ਦਾ ਪਲਾਟ ਦੇ ਦਿੰਦੇ, ਕਮਰਸ਼ੀਅਲ ਦੇ ਦਿੰਦੇ ਆ, ਤੁਸੀਂ ਆਪਦਾ ਦੁਕਾਨਾਂ ਖੋਲ੍ਹੋ। ਅਸੀਂ ਦੁਕਾਨਾਂ ਕਿਵੇਂ ਖੋਲ੍ਹ ਲਾਂਗੇ? ਸਾਨੂੰ ਪਰਮਾਤਮਾ ਨੇ ਇੱਕ ਕਿਸਾਨ ਦੇ ਘਰੇ ਜਨਮ ਦਿੱਤਾ, ਅਸੀਂ ਕਿਸਾਨੀ ਹੀ ਦੇਖੀ ਆ, ਅਸੀਂ ਹੋਰ ਕੰਮ ਕਰ ਹੀ ਨਹੀਂ ਸਕਦੇ। ਅਸੀਂ ਕਰਾਂਗੇ ਫੇਲ ਹੋ ਜਾਂਗੇ, ਫੇਲ ਹੋ ਗਏ ਬੱਚਿਆਂ ਨੂੰ ਰੋਟੀ ਕਿੱਥੋਂ ਦੇਵਾਂਗੇ, ਉਹਨਾਂ ਨੂੰ ਪੜ੍ਹਾਵਾਂਗੇ ਕਿਵੇਂ? ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਵੀ ਮੇਰਾ ਬੱਚਾ ਪੜ੍ਹੇ। ਪੜ੍ਹੂਗਾ ਕਿੱਥੋਂ? ਜੋ ਪੈਸੇ ਆਉਣਗੇ। ਪੈਸੇ ਕਿੱਥੋਂ ਆਉਣਗੇ? ਕਿਰਤ ਕਰਕੇ। ਮਾੜਾ ਪੈਸਾ ਤਾਂ ਅਸੀਂ ਨਾ ਘਰੇ ਬਾੜਿਆ ਨਾ ਬਾੜਨਾ ਜੀ, ਕੋਈ ਵੀ ਕਿਸਾਨ ਨਹੀਂ ਬਾੜਦਾ। ਇਹਨਾਂ ਨੂੰ ਜੇ ਸਾਡੇ ਟਰੈਕਟਰ ਚੁੱਭਦੇ ਆ, ਟਰੈਕਟਰ ਤਾਂ ਬਾਅਦ ਦੀ ਗੱਲ ਆ, ਅਸੀਂ ਚੁੱਭਦੇ ਆ। ਜੇ ਅਸੀਂ ਚੁੱਭਦੇ ਕਰਕੇ ਤਾਂ ਸਾਨੂੰ ਇਹ ਦਬਲਣ ਲੱਗੇ ਹੋਏ ਨੇ।
ਬਾਈ, ਤੁਹਾਡੀ ਕਿੰਨੀ ਜ਼ਮੀਨ ਹੈ?
ਮੇਰਾ ਪਿੰਡ ਈਸੇ ਵਾਲਾ ਜੀ ਤੇ ਮੇਰੇ 10 ਏਕੜ ਆ। ਮੇਰੇ ਘਰ ਦੇ ਨੰਬਰ ਵੀ ਵਿੱਚ ਆਇਆ ਹੋਇਆ ਲੈਣ ਕੋਲ ਦੇ।
ਤੁਹਾਡਾ ਘਰ ਦਾ ਨੰਬਰ। ਤੇ ਤੁਸੀਂ ਵੀ ਕੈਨੇਡਾ ਤੋਂ ਵਾਪਸ ਆਏ ਹੋ?
ਹਾਂਜੀ, ਮੈਨੂੰ ਵੀ 3 ਸਾਲ ਹੋ ਗਏ ਕੈਨੇਡਾ ਤੋਂ ਵਾਪਸ ਆਏ ਨੂੰ। ਆ ਕੇ ਮੈਂ ਖੇਤੀਬਾੜੀ ਨਾਲ ਜੁੜਿਆ ਹੋਇਆ ਤੇ ਖੇਤੀ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਸੀ, ਪਰ ਹੁਣ ਸਾਨੂੰ ਸਰਕਾਰ ਨੇ ਸਾਨੂੰ ਤੋਹਫਾ ਦੇ ਦਿੱਤਾ ਜੀ ਇੱਥੇ ਆਉਣ ਦਾ।
ਇੱਕ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਗੋਰੇ ਇੱਥੇ ਆ ਕੇ ਕੰਮ ਕਰਨਗੇ, ਤੁਸੀਂ ਤਾਂ ਪੰਜਾਬੀ ਇੱਥੇ ਆ ਕੇ ਕੰਮ ਕਰਦੇ ਹੋ, ਤਾਂ ਤੁਹਾਨੂੰ ਐਡਾ ਵੱਡਾ ਤੋਹਫਾ।
ਇਹ ਸਰਕਾਰ ਜਾਂ ਦਿੱਲੀ ਵਾਲਿਆਂ ਤੋਂ ਜੀ ਬਰਦਾਸ਼ਤ ਨਹੀਂ ਹੋਏ ਪੰਜਾਬੀ ਇੱਥੇ ਆ ਕੇ ਕੰਮ ਕਰਦੇ। ਉਹ ਇਹੀ ਚਾਹੁੰਦੀ ਸੀ ਵੀ ਬਸ ਇਹ ਇੱਥੋਂ ਨਿਕਲ ਜਾਣ ਕਿਵੇਂ ਨਾ ਕਿਵੇਂ। ਜਿਹੜੀ ਹੁਣ ਮਾਈਗ੍ਰੇਸ਼ਨ ਦੁਬਾਰਾ ਸਾਰੇ ਵਾਪਸ ਮੁੰਡੇ ਆ ਰਹੇ ਆ, ਉਹ ਸਰਕਾਰ ਨੂੰ ਬਿਲਕੁਲ ਹਜਮ ਨਹੀਂ ਆ ਰਹੀ।
ਮਤਲਬ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵਾਪਸ ਮੁੜਨਗੇ, ਪਰ ਇਹ ਬਾਈ ਜੀ ਕਹਿੰਦੇ ਵਾਪਸ ਮੁੜਦੇ ਪਸੰਦ ਨਹੀਂ ਆ ਰਹੇ।
ਇਹ ਤਾਂ ਜਿਹੜੇ ਆ ਰਹੇ ਆ ਜੀ ਸਾਡੇ ਵਰਗੇ, ਮੈਂ ਆ ਗਿਆ, ਮੇਰਾ ਵੱਡਾ ਵੀਰ ਆ ਗਿਆ, ਸਾਡੇ ਹੋਰ ਲੱਖਾਂ ਮੁੰਡੇ ਆਏ ਆ ਜੀ, ਮੇਰੇ ਦੋਸਤ ਆਏ ਆ। ਮੈਂ ਵੀ ਇੱਕ ਡਿਸੀਜਨ ਕਿਸੇ ਨੂੰ ਦੇਖ ਕੇ ਹੀ ਲਿਆ ਜੀ, ਜਿਨ੍ਹਾਂ ਨੇ ਆ ਕੇ ਇੱਥੇ ਪਹਿਲਾਂ ਮੇਰੇ ਤੋਂ ਸਾਲ ਪਹਿਲਾਂ ਖੇਤੀਆਂ ਸ਼ੁਰੂ ਕੀਤੀ, ਤਾਂ ਮੈਂ ਵੀ ਆ ਕੇ ਡਿਸੀਜਨ ਲਿਆ। ਬਾਈ ਜੀ ਹੁਣੀਆਂ ਨੂੰ ਦੇਖਿਆ, ਇਹਨਾਂ ਨਾਲ ਰਾਏ ਕੀਤੀ, ਜੋ ਸਾਰਿਆਂ ਨੇ ਕਿਹਾ ਵੀ ਹਾਂਜੀ ਸਾਨੂੰ ਵਾਪਸ ਆਉਣਾ ਚਾਹੀਦਾ, ਕਿਉਂਕਿ ਉੱਥੇ ਕਿੰਨੇ ਕੁ ਲੇਬਰ ਕਰ ਲਾਂਗੇ ਜੀ। ਜੋ ਆਪਣੇ ਕੋਲ ਇੱਥੇ ਆਪਦੇ ਕੋਲੇ ਆ, 5 ਨਹੀਂ 10 ਨਹੀਂ 10 ਨਹੀਂ ਤਾਂ 15 ਨਹੀਂ, ਜਿੰਨੇ ਵੀ ਕਿੱਲੇ ਆ ਆਪਦੇ ਮਾਲਕ ਤਾਂ ਹੈ ਨਾ। ਕਿਸੇ ਥੱਲੇ ਲੱਗ ਕੇ ਇੱਕ ਕਿਸਾਨ ਦਾ ਪੁੱਤ ਨਹੀਂ ਕੰਮ ਕਰ ਸਕਦਾ। ਜੋ ਅਸੀਂ ਸ਼ੌਂਕ ਪੂਰਨੇ ਕੁਛ ਕਰਨੇ, ਉੱਥੇ ਜਾਂਦੇ ਆ ਡਿਪਰੈਸ਼ਨ ਦੇ ਮਰੀਜ਼ ਹੋਏ ਪਏ ਆ ਸਾਡੇ ਨਵੇਂ ਮੁੰਡੇ। ਆਪਾਂ ਕਿੰਨੇ ਸੁਣਦੇ ਆ ਵੀ ਡਿਪਰੈਸ਼ਨ ਮਰੀਜ਼ ਹੋ ਗਏ, ਉਹਨਾਂ ਨੇ ਸੁਸਾਈਡ ਕਰ ਲਿਆ ਜਾਂ ਡੈਥ ਹੋ ਗਈ, ਜਿਵੇਂ ਵੀ। ਉਹ ਚੀਜ਼ਾਂ ਨੂੰ ਤਾਂ ਅਸੀਂ ਨਿਕਲ ਕੇ ਇੱਥੇ ਇੰਡੀਆ ਆਏ ਆ, ਪੰਜਾਬ ਆਏ ਆ। ਪੰਜਾਬ ਆਉਂਦਿਆਂ ਨੂੰ ਜਿਵੇਂ ਵੀਰ ਜੀ ਨੇ ਪਹਿਲਾਂ ਕਿਹਾ ਵੀ ਸਰਕਾਰ ਨੇ ਤੋਹਫਾ ਦੇ, ਤੋਹਫਾ ਨਹੀਂ ਦਿੱਤਾ, ਵੱਡਾ ਤੋਹਫਾ ਦਿੱਤਾ। ਵੀ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ, ਰਾਤ ਨੂੰ ਅੱਖ ਖੁੱਲ੍ਹ ਜਾਂਦੀ, ਨੀਂਦ ਹੀ ਨਹੀਂ ਆਉਂਦੀ, ਵੀ ਸੋਚੀਦਾ ਵੀ ਸਵੇਰ ਨੂੰ ਬਣਨਾ ਪਤਾ ਨਹੀਂ ਕੀ ਹੈ, ਕੀ ਇਹਨਾਂ ਨੇ ਉੱਠ ਕੇ ਬੋਲ ਦੇਣਾ। ਇਹ ਤਾਂ ਕੋਈ ਸ਼ਰਾਬੀ ਹੋ ਕੇ ਬਹਿ ਜਾਂਦਾ, ਕੋਈ ਕਿਵੇਂ ਬਹਿ ਜਾਂਦਾ, ਨਾਲ ਕੋਈ ਬਾਹਰਲੇ ਦਿੱਲੀ ਵਾਲੇ ਬੈਠੇ ਹੁੰਦੇ ਆ। ਤੁਸੀਂ ਇੱਕ ਦੋ ਵੀਡੀਓ ਚੱਲਦੀਆਂ ਦੇਖੀਆਂ ਹੋਣਗੀਆਂ ਫੇਸਬੁੱਕ ਤੇ, ਬਹੁਤ ਚੱਲੀਆਂ ਨੇ ਹਿੰਦੀ ਦੇ ਵਿੱਚ, ਤਾਂ ਇਹਨਾਂ ਦੀ ਲੈਟਰ ਲਿਖ ਕੇ ਆਉਂਦੀ ਆ। ਉਹ ਨਾ ਸਾਡੇ ਇੱਥੇ ਦਾਰੂ ਪੀਣ ਵਾਲਿਆਂ ਨੂੰ ਪਤਾ ਲੱਗਦੀ ਆ, ਨਾ ਸਾਡੇ ਮੰਤਰੀ ਸਾਹਿਬ ਨੂੰ ਪਤਾ ਲੱਗਦੀ ਆ। ਫਿਰ ਉਹ ਨਾਲ ਦੇ ਪੜ੍ਹ ਕੇ ਦੱਸਦੇ ਆ ਜੀ ਇਹ ਐਸੇ ਲਿਖਾ ਹੁਆ ਹੈ। ਉਹ ਸਾਨੂੰ ਸਾਡੇ ਪੰਜਾਬੀ ਸਾਡੇ ਬਜ਼ੁਰਗਾਂ ਨੂੰ ਕਿੱਥੇ ਪਤਾ ਲੱਗਣੀ ਹੈ?
ਅਸੀਂ ਤਾਂ ਇਸੇ ਹੱਕ ਦੇ ਵਿੱਚ ਨਹੀਂ ਹੈਗੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਲੋਕਾਂ ਨੂੰ ਅਵੇਅਰ ਹੋਵੋ। ਹਲੇ ਸਾਡੇ 5-7 ਪਿੰਡ ਨਿਕਲੇ ਆ, ਅਸੀਂ ਕਹਿੰਦੇ 20 ਪਿੰਡ ਨਿਕਲੋ, 50 ਨਿਕਲੋ। ਨਿਕਲੇ ਲੋਕ ਜ਼ਰੂਰ ਹੋਏ ਨੇ, ਪਰ ਇੱਥੇ ਹਾਜ਼ਰੀ ਨਹੀਂ, ਗਲਾਡਾ ਮੂਹਰੇ ਘੱਟ ਆ ਹਾਜ਼ਰੀ। ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਨੀ ਚਾਹੁੰਦੇ ਆ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਵੀ ਦੇਖੋ ਜੀ, ਏਕੇ ਦੇ ਵਿੱਚ ਬਰਕਤ ਆ। ਦਿੱਲੀ ਏਕਾ ਸੀ, ਲੋਕਾਂ ਦਾ ਧਰਨਾ ਸੀ, ਨਾ ਕਿ ਕਿਸੇ ਲੀਡਰ ਦਾ, ਨਾ ਕਿ ਕਿਸੇ ਬੰਦੇ ਦਾ। ਉਹ ਲੋਕਾਂ ਦਾ ਧਰਨਾ ਸੀ, ਇਹ ਕਿਸਾਨੀ ਧਰਨਾ ਵਾ, ਲੋਕਾਂ ਦਾ ਧਰਨਾ। ਇੱਥੇ ਹਰ ਇੱਕ ਬੰਦਾ ਲੀਡਰ ਹੈ, ਹਰ ਇੱਕ ਬੰਦਾ ਵਰਕਰ ਆ। ਆਪ ਨਿਕਲੋ ਪਿੰਡਾਂ ਦੇ ਵਿੱਚੋਂ, ਏਕਤਾ ਦਿਖਾਈਏ। ਇਹ ਤਾਂ ਸਾਨੂੰ ਪਾੜਨਾ ਚਾਹੁੰਦੇ ਹੀ ਆ। ਪਿੰਡਾਂ ਦੇ ਵਿੱਚ ਵੀ ਲੋਕ ਬੜੇ ਹੋਏ ਨੇ, ਉਹ ਕਹਿੰਦੇ ਆ ਜੀ ਬਹੁਤ ਚੰਗਾ ਜੀ, ਬਹੁਤ ਚੰਗਾ। ਮੇਰਾ ਪਿੰਡ ਦਾਖਾ, ਅਸੀਂ ਅੱਜ ਸਵੇਰੇ ਜਦੋਂ ਉੱਥੇ ਤੁਰਨ ਲੱਗੇ, ਸਾਡੇ ਇੱਕ ਉੱਥੇ ਬੰਦਾ ਆ ਕੇ ਲੱਗ ਗਿਆ, ਕਹਿੰਦਾ ਜੀ ਬਹੁਤ ਵਧੀਆ, ਇਹ ਤਾਂ ਕਿਸਾਨ ਤਾਂ ਇੱਥੇ ਤਾਂ ਖੰਭਾ ਲਾਏ ਦਾ ਮੁੱਲ ਪੈਸੇ ਦੇ ਦਿੰਦੇ, ਤੁਸੀਂ ਕਿਹੜੀਆਂ ਗੱਲਾਂ 'ਚ ਪਏ ਹੋਏ? ਜਦੋਂ ਉਹਨੂੰ 4-5 ਸਵਾਲ ਕੀਤੇ, ਫਿਰ ਉਹਨਾਂ ਨੂੰ ਆਨਸਰ ਨਾ ਆਵੇ।
ਸਰਕਾਰ ਦੇ ਛੱਡੇ ਬੰਦੇ।
ਸਰਕਾਰ ਦੇ ਛੱਡੇ ਹੋਏ ਬੰਦੇ ਜੀ, ਹੋਰ ਕਿਹਦੇ ਛੱਡੇ ਹੋਏ ਬੰਦੇ ਆ ਉਹ? ਮੰਨ ਲਓ ਅਸੀਂ ਤਾਂ ਇੱਥੇ ਆਉਂਦੇ ਆ, ਅਵੇਅਰ ਹੋ ਚੁੱਕੇ ਆ। ਜਿਹੜੇ ਵਿਚਾਰੇ ਪਿੰਡਾਂ ਦੀਆਂ ਸੱਤਾਂ ਦੇ ਬਜ਼ੁਰਗ ਬੈਠੇ ਆ, ਜੋ ਜਿਨ੍ਹਾਂ ਦੇ ਨਾਂ ਤੇ ਜ਼ਮੀਨਾਂ ਨੇ, ਅਸੀਂ ਤਾਂ ਹਲੇ ਬੱਚੇ ਆ, ਸਾਡੇ ਦੇ ਨਾਂ ਤੇ ਜ਼ਮੀਨਾਂ ਘੱਟ ਨੇ, ਜਿਹੜੇ ਬਜ਼ੁਰਗਾਂ ਦੇ ਨਾਂ ਜ਼ਮੀਨਾਂ ਨੇ ਉਹ ਤਾਂ ਆਈਂ ਝਾਂਸੇ 'ਚ ਆ ਜਾਣਗੇ। ਭੋਲੇ ਭਾਲੇ ਹੈਗੇ ਆ ਵਿਚਾਰੇ, ਝਾਂਸੇ 'ਚ ਲੈ ਲੈਣਾ ਇਹਨਾਂ ਨੇ। ਪਰ ਅਸੀਂ ਕਹਿੰਦੇ ਅਵੇਅਰ ਹੋਵੋ, ਯੂਨੀਅਨਾਂ ਨਾਲ ਜੁੜੋ, ਕਿਸਾਨਾਂ ਨਾਲ ਜੁੜੋ, ਇੱਥੇ ਧਰਨੇ ਦੇ ਉੱਤੇ ਪਹੁੰਚੋ, ਪਹੁੰਚ ਕੇ ਏਕਤਾ ਦਾ ਆਪਾਂ ਦਿਖਾਈਏ ਸਰਕਾਰ ਨੂੰ। ਜੋ ਇਹ ਇਹਨਾਂ ਨੇ ਲੈਂਡ ਪੂਲਿੰਗ ਦੀ ਸਕੀਮ ਲਿਆਂਦੀ ਆ, ਇਹਨੂੰ ਵਾਪਸ ਕਰਾਈਏ। ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿਣੀ ਚਾਹੁੰਦਾ, ਕੱਲੀ ਲੁਧਿਆਣੇ ਜ਼ਿਲ੍ਹੇ ਵਿੱਚ ਨਹੀਂ, ਇੱਥੇ ਹਲੇ ਥੋੜ੍ਹੀ ਜਿਹੀ ਅਵੇਅਰਨੈਸ ਘੱਟ ਆ, ਲੋਕ ਘੱਟ ਉੱਭਰ ਰਹੇ ਨੇ, ਉੱਭਰ ਰਹੇ ਆ, ਘੱਟ ਰਹੇ ਨੇ, ਪਰ ਪੂਰੇ ਪੰਜਾਬ ਦੇ ਵਿੱਚ ਜੋ 70,000 ਏਕੜ ਇਹਨਾਂ ਨੇ ਕਰ ਰਹੇ ਆ, ਦੁਆਬੇ 'ਚ ਵੀ, ਸੰਗਰੂਰ 'ਚ ਵੀ, ਜਿੱਧਰ ਏਰੀਏ ਦੇ ਵਿੱਚ ਵੀ, ਹੁਣ ਤਾਂ ਲਹਿਰ ਇਹ ਬਣ ਚੁੱਕੀ ਆ। ਸਰਕਾਰ ਇਹ ਚੀਜ਼ ਭੁੱਲ ਜਵੇ ਵੀ ਅਸੀਂ ਕਰ ਲਾਂਗੇ। ਇਕੱਲੇ ਲੁਧਿਆਣਾ ਜ਼ਿਲ੍ਹਾ ਛੱਡ ਕੇ ਕਿਤੇ ਵੀ 70,000 ਏਕੜ ਦੇ ਵਿੱਚੋਂ 1 ਏਕੜ ਵੀ ਰਿਕੁਆਇਰ ਕਰਕੇ ਦਿਖਾ ਦੇਵੇ, ਫਿਰ ਅਸੀਂ ਮੰਨਾਂਗੇ ਇਹਨਾਂ ਸਰਕਾਰ ਨੂੰ।
ਤੇ ਤੁਸੀਂ ਤਾਂ ਜ਼ਿੰਦਗੀ ਸੁਖਾਲੀ ਕਰਨ ਆਏ ਸੀ, ਕੀ ਗੱਲ ਕੀ ਸੀ ਉੱਥੇ? ਮਨ ਨਹੀਂ ਲੱਗਦਾ ਸੀ ਜਾਂ ਜ਼ਿੰਦਗੀ ਔਖੀ ਸੀ ਉੱਥੇ?
ਦੇਖੋ ਜੀ, ਝੂਠ ਕਾਹਨੂੰ ਬੋਲਣਾ ਜੀ, ਇਹ ਮੇਰੇ ਤੋਂ ਕਈਆਂ ਨੇ ਸੁਣ ਕੇ ਕਹਿਣਾ ਵੀ ਇਹ ਵੀ ਜੇ ਕਦੇ ਕੋਈ ਸਵਾਲ ਕਰਤਾ, ਸੱਚੀ ਨਹੀਂ ਮਨ ਲੱਗਿਆ ਜੀ। ਮੈਂ ਉਹਦੇ ਕਹਿਣਾ ਵੀ ਦਾੜੀ ਆ ਜੀ ਮੂੰਹ ਦੇ ਉੱਤੇ, ਏਡੇ ਨੌਜਵਾਨ ਆ, ਬੱਚਿਆਂ ਵਾਲੇ ਆ, ਕਹਿੰਦੇ ਚੰਗੇ ਨਹੀਂ ਲੱਗਦੇ। ਬੜੀ ਵਾਰ ਰਾਤ ਨੂੰ ਮਨ ਭਰਿਆ ਜੀ, ਰੋਏ ਵੀ ਆ ਵੀ ਨਹੀਂ ਯਾਰ ਪਿੰਡ ਚੱਲੀਏ, ਪਿੰਡ ਚੱਲੀਏ, ਚੱਲ ਕੇ ਆਪਦੇ ਖੇਤਾਂ ਦੇ ਵਿੱਚ ਖੇਤ ਹੀ ਦਿਖੀ ਜਾਂਦੇ ਸੀ। ਦੇਖੋ ਜੀ, ਮੇਰਾ ਸੁਪਨਾ ਸੀ ਛੋਟੇ ਹੁੰਦੇ ਤੋਂ ਹੀ ਖੇਤੀ ਕਰਨਾ, ਛੋਟੇ ਹੁੰਦੇ ਤੋਂ ਹੀ। ਸਾਡੇ ਬਜ਼ੁਰਗ ਸੀ, ਚਾਚਾ ਜੀ ਹੁਣੀ ਮੇਰੇ ਆ ਖੜੇ ਨੇ, ਇਹਨਾਂ ਨੇ ਜੇ ਸਾਨੂੰ ਕਦੇ ਤੋਹਫਾ ਵੀ ਲਿਆ ਕੇ ਦੇਣਾ ਤਾਂ ਟਰੈਕਟਰ ਹੀ ਲਿਆ ਕੇ ਦਿੰਦੇ ਸੀ। ਮੇਰੇ ਕੋਲੇ ਤੁਸੀਂ ਸੱਚ ਮੰਨਿਓ, ਜੇ ਕਦੇ ਮੌਕਾ ਮਿਲਿਆ ਤੁਹਾਨੂੰ ਮੈਂ ਇਹਦਾ ਛੋਟਾ ਟਰੈਕਟਰ ਬਚਪਨ ਵਾਲਾ ਹਲੇ ਵੀ ਸਾਂਭਿਆ ਪਿਆ, ਹਲੇ ਵੀ ਸਾਂਭਿਆ ਪਿਆ ਜੀ।
59 ਆਏ ਵੀ ਸਾਹਮਣੇ।
ਮੇਰੀ 33-34 ਸਾਲ ਦੀ ਉਮਰ ਹੋ ਗਈ, ਹਲੇ ਵੀ ਮੇਰਾ ਨਾਟਕ ਔਰ ਟਰੈਕਟਰ ਛੋਟਾ ਸਾਂਭਿਆ ਪਿਆ, ਲੋਹੇ ਦਾ, ਉਵੇਂ ਸਣੇ ਟਰਾਲੀ। ਉਹ ਕਈ ਸਾਡੇ ਰਿਸ਼ਤੇਦਾਰ ਆ ਕੇ ਪੁੱਛ ਲੈਂਦੇ ਵੀ ਇਹ ਕੀ ਖਿਡੌਣਾ ਕਿਹਦਾ, ਫਿਰ ਜਦੋਂ ਘਰ ਦੇ ਦੱਸਦੇ ਵੀ ਸਿਮਨ ਦਾ ਸਾਂਭਿਆ ਪਿਆ ਤਾਂ ਉਹ ਹੈਰਾਨ ਹੁੰਦੇ ਆ। ਸਾਡਾ ਤਾਂ ਛੋਟੇ ਹੁੰਦੇ ਤੋਂ ਸੁਪਨਾ ਹੀ ਖੇਤੀ ਸੀ। ਪਹਿਲਾਂ ਪੜ੍ਹੇ ਲਿਖੇ, ਡਿਗਰੀ ਕੀਤੀ, ਉਦੋਂ ਬਾਅਦ ਬਾਹਰ ਚਲੇ ਗਏ, ਚਲੋ ਵਿਆਹ ਹੋ ਗਿਆ, ਫਿਰ ਉੱਥੇ ਜਾ ਕੇ ਜਿੰਨਾ ਟਾਈਮ ਵੀ ਕੱਟਿਆ ਬਹੁਤ ਔਖਾ ਕੱਟਿਆ। ਆਏ ਆ ਇੱਥੇ ਆ ਕੇ ਖੇਤੀ ਕਰਨ ਲੱਗੇ ਆ, ਸੁਖਾਲੇ ਹੋਏ ਸੀ। ਪਰ ਜੋ ਤੁਸੀਂ ਕਹਿੰਦੇ ਵੀ ਸਰਕਾਰ ਨੇ ਇੱਕ ਗਲ 'ਚ ਫਾਹਾ ਹੀ ਪਾਤਾ, ਹੁਣ ਇਹ ਫਾਹਾ ਜਿਹੜਾ ਵਾ ਅਸੀਂ ਕੱਢਣਾ ਵਾ, ਏਕਤਾ ਦੇ ਨਾਲ ਰਲ ਕੇ ਕੱਢਣਾ ਵਾ। ਇਹ ਫਾਹਾ ਆਪਦੇ ਗਲ ਚੋਂ ਕੱਢ ਕੇ ਸਰਕਾਰ ਦੇ ਗਲ ਦੇ ਵਿੱਚ ਪਾਉਣਾ।
ਇਹ ਮੈਂ ਇੱਕ ਵੈਸੇ 911 ਤੇ ਚਲੋ ਸਵਾਲ ਪੁੱਛਣ ਲੱਗ ਗਿਆ, ਕਿਉਂਕਿ ਲੈਂਡ ਪੂਲਿੰਗ ਤੇ ਵੀ ਆਪਾਂ ਕਾਫੀ ਸਵਾਲ ਕੀਤੇ ਆ, ਪਰ ਚਲੋ ਤੁਸੀਂ ਇਹ ਤੇ ਸ਼ੌਂਕ ਆਪਣਾ ਪੂਰਾ ਕੀਤਾ। ਇਹ ਕਿੱਦਾਂ ਸ਼ੌਂਕ ਚੜਿਆ ਸੀ? ਇਹ ਸਿੱਧੂ ਮੂਸੇਵਾਲੇ ਦੇ ਗੀਤ ਤੋਂ ਆਇਆ ਵੀ ਜਾਂ ਕਿਸੇ ਹੋਰ ਗੱਲ ਕਰਕੇ? ਕਿਉਂਕਿ ਤੁਸੀਂ ਕਹਿੰਦੇ ਵੀ ਉਹ ਬਚਪਨ 'ਚ ਵੀ ਤੁਹਾਡੇ ਕੋਲ ਆਇਆ ਸੀਗਾ।
ਹਾਂਜੀ, ਇਹ 911 ਦਾ ਸ਼ੌਂਕ ਇਦਾਂ ਸੀਗਾ ਜੀ, ਮੇਰੇ ਘਰ ਤੋਂ ਚਾਰ ਘਰ ਛੱਡ ਕੇ ਸਾਡੇ ਦੋ ਗਵਾਂਢੀ ਸੀ, ਇੱਕ ਸੱਜੇ ਇੱਕ ਖੱਬੇ, ਦੋਨਾਂ ਕੋਲ ਹੀ 911 ਸੀ। ਜਦੋਂ ਅਸੀਂ ਸਕੂਲ ਜਾਣਾ, ਅਕਸਰ ਉਹਨਾਂ ਨੇ ਸਾਨੂੰ ਇਸ 911 ਦੇ ਉੱਤੇ ਛੋਟੇ ਹੁੰਦਿਆਂ ਨੂੰ ਛੱਡ ਕੇ ਆਉਣਾ, ਸਾਡੇ ਤਾਇਆ ਜੀ ਹੁਣੀਆਂ ਨੇ। ਤੇ ਜੀ ਉਦੋਂ ਵੀ ਦੇਖਣਾ ਵੀ ਟਰੈਕਟਰ ਬੜਾ ਸੋਹਣਾ, ਟਰੈਕਟਰ ਰੰਗ ਬੜਾ ਸੋਹਣਾ ਵਾ, ਸੰਤਰੀ ਰੰਗ, ਪੀਲਾ ਰੰਗ, ਕਿੰਨਾ ਕੰਬੀਨੇਸ਼ਨ ਸੋਹਣਾ, ਇਹ ਦੇਖਣਾ। ਫਿਰ ਇੱਕ ਉਸ ਟਾਈਮ ਦੇ ਵਿੱਚ ਟਰੈਕਟਰ ਹੀ ਦੋ ਹੁੰਦੇ ਸੀ, 911 ਜਾਂ ਫੋਰਡ।
ਫੋਰਡ ਹੁੰਦਾ ਸੀ।
ਠੀਕ ਜੀ, ਉਹ ਦੋਨੇ ਟਰੈਕਟਰ ਅੱਜ ਤੱਕ ਲੋਕਾਂ ਦੀ ਜਾਨ ਬਣੇ ਹੋਏ ਨੇ। ਜੋ ਨਵੇਂ ਮੁੰਡੇ ਉਹਨਾਂ ਦੇ ਨਵੇਂ ਨਵੇਂ ਟਰੈਕਟਰ ਆ ਗਏ, ਨਵੇਂ ਨਵੇਂ ਸ਼ੌਂਕ ਹੋ ਗਏ। ਪਰ ਅਸੀਂ ਹੈ ਤਾਂ ਮੈਂ ਵੀ ਨਵਾਂ ਹੀ ਆ, ਪਰ ਐ ਕੁਦਰਤੀ ਇਸ ਟਰੈਕਟਰ ਨਾਲ ਪਹਿਲੇ ਦਿਨੋਂ ਹੀ ਲਗਾਅ ਸੀ 911 ਦੇ ਨਾਲ। ਦੂਸਰੇ ਨੰਬਰ ਤੇ ਅੱਜ ਦੇ ਟਾਈਮ 'ਚ ਸਿੱਧੂ ਮੂਸੇ ਵਾਲੇ ਕਰਕੇ ਜੀ ਪ੍ਰਚਲਿਤ ਵੀ ਹੋਇਆ ਟਰੈਕਟਰ, ਇਹ ਕੋਈ ਸ਼ੱਕ ਨਹੀਂ ਹੈਗਾ। ਬਾਹਰ ਕੈਨੇਡਾ 'ਚ NRI ਲੋਕ
ਜਿਹਨੂੰ ਪੱਟਦਾ ਜੜ੍ਹਾਂ ਤੋਂ ਪੈਂਦਾ, ਉਹਨੂੰ ਕਹਿੰਦੇ ਉਹ 911।
ਉਹ ਕਹਿੰਦੇ 911 ਨੇ, ਜੱਟ ਨੂੰ ਕਹਿੰਦੇ 911 ਨੇ। ਬਾਕੀ ਟਰੈਕਟਰ ਇਹ ਸ਼ਾਨਦਾਰ ਟਰੈਕਟਰ ਆ, ਲੰਬਾ ਦੇਖੋ ਕਿੰਨਾ ਵਾ ਇਹ, ਚਲਾਉਣ 'ਚ ਕਿੰਨਾ ਵਧੀਆ ਵਾ ਟਰੈਕਟਰ, ਜ਼ੋਰ ਦੇ ਵਿੱਚ ਅੱਜ ਵੀ ਇਹਦਾ ਕੋਈ ਤੋੜ ਨਹੀਂ ਹੈਗਾ। ਬਾਕੀ ਇਹ ਸ਼ਾਨਦਾਰ ਟਰੈਕਟਰ ਕਰਕੇ ਸਾਡਾ ਸੁਪਨਾ ਸੀ, ਅਸੀਂ ਘਰਦਿਆਂ ਨੂੰ ਕਿਹਾ, ਚਾਚਾ ਜੀ ਹੁਣੀਆਂ ਨੂੰ, ਵੀ ਸਾਨੂੰ ਟਰੈਕਟਰ ਬਣਾ ਕੇ ਦਿਓ, ਅਸੀਂ ਇੱਕ ਟਰੈਕਟਰ ਜੋ ਖੇਤੀ ਸ਼ੁਰੂ ਕੀਤੀ ਇੱਕ 911 ਰੱਖਣਾ ਚਾਹੁੰਦੇ ਹਾਂ। ਤੇ ਉਹਨਾਂ ਨੇ ਸਾਡਾ ਸੁਪਨਾ ਪੂਰਾ ਕੀਤਾ। ਤੇ ਅੱਜ ਇਹਦੀ ਨਾਲ ਚਾਅ ਵਾ ਸਾਨੂੰ, ਜਿੱਦਣ ਦਾ ਧਰਨਾ ਲੱਗ ਰਿਹਾ ਇਹਦੇ ਉੱਤੇ ਹੀ ਆ ਰਹੇ ਹਾਂ ਤੇ ਇਹਦੇ ਉੱਤੇ ਹੀ ਰਹਿਣਾ ਵਾ। ਸਮਝ ਲਓ ਵੀ ਇਹ
ਸਭ ਤੋਂ ਵੱਡੀ ਮੈਂ ਸਵਾਲ ਤਾਂ ਪੁੱਛਿਆ ਸੀ ਵੀ ਪਤਾ ਲੱਗ ਪਾਏ ਵੀ ਇੱਕ ਕਿਸਾਨ ਸੋਚਦਾ ਕੀ ਆ, ਇਹ ਜੱਟ ਦਾ ਪੁੱਤ ਸੋਚਦਾ ਕੀ ਆ।
ਕਿਸਾਨ
ਉਹਦੇ ਖਿਡੌਣੇ ਵੀ ਇਹੀ ਆ, ਉਹਦੇ ਬਚਪਨ ਤੋਂ ਉਹਦੇ ਖਿਡੌਣੇ ਵੀ ਇਹੀ ਆ, ਉਹ ਖੇਤੀ ਨਾਲ ਹੀ ਜੁੜਿਆ ਤੇ ਉਹਦਾ ਸੁਪਨਾ ਵੀ ਇਹੀ ਆ।
ਖਿਡੌਣੀ ਵੀ ਸੁਪਨਾ ਵੀ ਇਹੀ ਹੈ ਤੇ ਜੀ ਇਹ ਪੂਰਾ ਵੀ ਕਰਨਾ ਜੀ। ਤੇ ਜੋ ਸਰਕਾਰ ਸਾਡੇ ਨਾਲ ਧੱਕਾ ਕਰੂਗੀ ਉਹ ਨਹੀਂ ਹੋਣ ਦੇਵਾਂਗੇ। ਅੱਜ ਸਾਡਾ ਸਾਰਾ ਦਾਖਾ ਨਗਰ, ਈਸੇਵਾਲ ਨਗਰ, ਸਾਡੇ ਅਸੀਂ ਸੇਖੋਂ ਭਰਾ ਵਾਂ ਸਾਰੇ ਹੀ, ਤੇ ਸਾਡਾ ਸਾਰਾ ਨਗਰ ਅੱਜ ਇੱਥੇ ਦੋਨੇ ਨਗਰ ਗਲਾਡਾ ਦਫ਼ਤਰ ਦੇ ਮੂਹਰੇ ਸਵੇਰ ਦੇ ਉੱਤੋਂ 8 ਵਜੇ ਦੇ ਉੱਤੋਂ ਬੈਠੇ ਨੇ ਤੇ ਸਾਰੀ ਰਾਤ ਇੱਥੇ ਰਹਾਂਗੇ, ਰਾਤ ਨੂੰ ਵੀ ਰਹਾਂਗੇ। ਧਰਨਾ 24 ਘੰਟੇ ਆ, ਅਣਮਿੱਥੇ ਸਮੇਂ ਲਈ ਆ, ਜਦ ਤੱਕ ਕਿ ਇਹ ਲੈਂਡ ਪੂਲਿੰਗ ਬੈਕ ਨਹੀਂ ਲੈ ਕੇ ਜਾਂਦੇ ਉਦੋਂ ਤੱਕ ਇਹ ਧਰਨਾ ਐਂ ਬਰਕਰਾਰ ਰਹੂ, ਚਾਹੇ ਸਾਲ ਰਹੇ ਚਾਹੇ ਦੋ ਰਹੇ, ਜਦ ਤੱਕ ਵੀ ਇਹ ਫੈਸਲਾ ਸਰਕਾਰ ਨੂੰ ਵਾਪਸ ਲੈਣਾ ਪੈਣਾ, ਸਰਕਾਰ ਨੂੰ ਝੁਕਣਾ ਪੈਣਾ, ਤਾਂ ਇਹ ਕਿਸਾਨ ਵੀਰ ਘਰੇ ਜਾਣਗੇ, ਨਹੀਂ ਤਾਂ ਇਹ ਰੋਡ ਦੇ ਉੱਤੇ ਇੱਥੇ ਗਲਾਡਾ ਦਫ਼ਤਰ ਮੂਹਰੇ ਇੱਦਾਂ ਹੀ ਬੈਠਣਗੇ।
ਧੰਨਵਾਦ ਬਾਈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਬਾਈ ਜੀ, ਕੋਈ ਨਾ ਕੋਈ ਨਾ, ਮੈਂ ਥੱਲੇ ਆ ਜਾਂਦਾ ਬਾਈ ਜੀ, ਕੋਈ ਚੱਕਰ ਨਹੀਂ।
ਹਾਂਜੀ ਭਾਈ, ਹਾਂਜੀ ਭਾਈ।
ਅਸੀਂ ਤਾਂ ਮੇਰਾ ਪੁੱਤਰ ਹੀ ਆ ਜੀ, ਭਤੀਜਾ ਵਾ। ਜਾਣ ਕੇ ਵੀਰ ਜੀ, ਅਸੀਂ ਇੰਨੇ ਖੁਸ਼ ਸੀ ਉਹਨੇ ਕੈਨੇਡਾ ਛੱਡਣ ਦਾ ਫੈਸਲਾ ਲਿਆ। ਤੁਸੀਂ ਸੋਚ ਲਓ ਵੀ 1 ਤੋਂ 60 ਬਣਦੇ ਆ, 60 ਨੂੰ ਲੱਤ ਮਾਰਨੀ ਸੌਖੀ ਨਹੀਂ। 1 ਡਾਲਰ ਤੋਂ 60 ਬਣਦੇ ਆ, ਸਾਡੇ ਸਾਰੇ ਪੰਜਾਬ ਨੂੰ ਉਹ 60 ਰੁਪਏ ਖਾ ਗਏ। ਜਿਹੜੇ ਅੱਜ ਹਾਲਾਤ ਬਣੇ ਹੋਏ ਆ, ਕਹਿੰਦੇ ਨੇ ਪੰਜਾਬ 'ਚ ਨਸ਼ਾ ਆ ਗਿਆ, ਨਸ਼ੇ ਨੇ ਓਨਾ ਨੁਕਸਾਨ ਨਹੀਂ ਕੀਤਾ ਜਿੰਨਾ ਕੈਨੇਡਾ ਕਰ ਰਹੀ ਆ, ਕਿਉਂਕਿ ਸਾਰੇ ਦੇ ਇਕੱਲੇ ਇਕੱਲੇ ਬੱਚੇ ਆ ਬਾਹਰ ਬੈਠੇ ਆ, ਕਿਉਂਕਿ ਉਹਨਾਂ ਦੇ ਮਾਂ ਪਿਓ ਇੱਥੇ ਇਕੱਲੇ ਬੈਠੇ ਆ। ਰੱਬ ਨਾ ਕਰੇ ਰਾਤ ਬਰਾਤੇ ਕੋਲ, ਸਾਡੇ ਪਿੰਡ ਦੇ 50 ਘਰ ਇਹੋ ਜਿਹੇ ਆ, ਸਾਡੇ ਪਿੰਡ ਦੇ 50 ਘਰ ਇਹੋ ਜਿਹੇ ਆ ਜਿਨ੍ਹਾਂ ਦੇ ਮੁੰਡੇ ਬਾਹਰ ਨੇ, ਮੰਮੀ ਡੈਡੀ ਇਕੱਲੇ ਜਾਂ ਉਹਨਾਂ ਦੇ ਮਾਤਾ ਪਿਤਾ ਇੱਥੇ ਆ। ਰੱਬ ਨਾ ਕਰੇ ਕੋਈ ਰਾਤ ਨੂੰ ਕੋਈ ਗੱਲਬਾਤ ਹੋਵੇ, ਬਿਮਾਰ ਹੋ ਜਾਵੇ, ਉਹਨਾਂ ਨੂੰ ਚੱਕਣ ਵਾਲਾ ਕੌਣ ਆ? ਠੀਕ ਹੈ ਜੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਸਰਕਾਰ ਨੇ ਤਾਂ ਐਡੀ ਮਸਲਾ, ਸਾਡੇ ਬੱਚੇ ਬਾਹਰੋਂ ਆਉਣ ਲੱਗੇ ਸੀਗੇ, ਸਾਨੂੰ ਤਾਂ ਇੰਨਾ ਜ਼ਿਆਦਾ ਚਾਅ ਸੀ ਵੀ ਸਾਡੇ ਜਵਾਕ ਸਾਡੇ ਕੋਲ ਆ ਗਏ, ਸਾਨੂੰ ਸਾਂਭਣਗੇ, ਖੇਤੀ ਕਰਨਗੇ, ਕਿਉਂ ਖੇਤੀ ਸਾਡਾ ਮੁੱਖ ਧੰਦਾ। ਇਹ ਪਹਿਲਾਂ ਸਾਨੂੰ ਲੁੱਟਣ ਵੀ ਲੱਗ ਗਏ, ਕੁੱਟਣ ਵੀ ਲੱਗ ਗਏ। ਬਹੁਤ ਮਾੜੀ ਗੱਲ ਆ ਸਰਕਾਰ ਲਈ। ਕਿਹਦੇ ਰਾਜ ਕਰਨ ਜਿਹੜਾ ਲੋਕ ਹੀ ਨਹੀਂ ਰਹੇ, ਸਾਰੇ ਬੱਚੇ ਤਾਂ ਬਾਹਰ ਚਲੇ ਗਏ, ਇੱਥੇ ਬਹਿਰ ਤੇ ਰਹਿ ਗਏ ਬਜ਼ੁਰਗ, ਉਹਨਾਂ ਤੋਂ ਕੀ ਰਾਜ ਕਰ ਲੈਣਗੇ ਉਹਨਾਂ ਦੇ?
ਬਿਲਕੁਲ ਸਹੀ। ਤੇ ਜਿਨ੍ਹਾਂ ਨੇ ਸੋਚਿਆ ਆਣਾ ਸੀ ਇਹਨਾਂ ਨੂੰ ਦੇਖ ਕੇ ਵਾਪਸ ਆਵਾਂਗੇ, ਹੁਣ ਤਾਂ ਉਹ ਵੀ ਕਹਿੰਦੇ ਹੋਣੇ ਅਸੀਂ ਨਹੀਂ ਆਉਣਾ।
ਹਾਂਜੀ, ਮੈਂ ਕਿਹਾ ਜੀ ਕੋਈ ਆਉਂਦਾ ਵਾ, ਜਦੋਂ ਆ ਕੇ ਇੱਥੇ ਹਾਲਾਤ ਦੇਖਦੇ ਆ ਵੀ ਧਰਨਿਆਂ ਦੇ ਬੈਠੇ ਆ ਭੁੱਖੇ ਤੇ ਸਵੇਰ ਦੇ, ਕੌਣ ਆਉਂਦਾ ਇੱਥੇ? ਬਹੁਤ ਮਾੜੀ ਗੱਲ ਆ ਸਰਕਾਰ ਲਈ। ਤੁਸੀਂ ਆਪ ਦੇਖ ਲਓ, ਆਪਣਾ ਸਾਰਾ ਪੰਜਾਬ ਖਾਲੀ ਹੋ ਗਿਆ ਸੀ, ਹੁਣ ਲੋਕ ਵਾਪਸ ਆਉਣ ਲੱਗੇ ਆ, ਮੁੰਡੇ ਸਾਡੇ ਵਾਪਸ ਆਉਣ ਲੱਗੇ ਆ। ਇਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰ ਲੈਂਦੇ ਆ, ਜੇ ਗੂੰਗੇ ਜਾਗ ਪੈਣ, ਬੋਲ ਪੈਣ। ਕੱਲੀ ਦਿੱਲੀ ਸਰਕਾਰ ਦੀ ਚੱਲ ਰਹੀ ਆ, ਜਿਵੇਂ ਅਬਦਾਲੀ ਲੁੱਟਣ ਆਏ, ਕੇਜਰੀਵਾਲ ਲੁੱਟਣ ਆਇਆ, ਉਹਨੇ ਲੁੱਟ ਕੇ ਮੁੜ ਜਾਣਾ। ਇਹਨਾਂ ਨੂੰ ਲੋਕਾਂ ਨੇ ਪਿੰਡੋਂ ਨਹੀਂ ਵੜਨ ਦੇਣਾ। ਇਹਨਾਂ ਨਾਲ ਬਹੁਤ ਮਾੜੀ ਹੋਣੀ ਆ। ਜੋ ਆਪਾਂ ਆਪਦੇ ਭਾਈਚਾਰੇ ਨਾਲ, ਆਪਦੇ ਨਾਲ ਗੱਦਾਰੀ ਕਰਾਂਗੇ ਤਾਂ ਮਾੜੀ ਹੀ ਹੁੰਦੀ ਹੈ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਹਾਂ, ਹਾਂਜੀ, ਕਰ ਲਈ, ਕਰ ਲਈ, ਕਰ ਲਈ।
ਹੋ ਗਈ, ਕਰ ਲਈ।
ਇਹ ਸਾਡੇ ਡਾਕਟਰ ਰਿਟਾਇਰ ਹੋਇਆ ਜੀ।
ਸੋ
ਇਹ ਹੋ ਗਈ, ਇਹਨਾਂ ਦੇ ਵੀ ਹੋ ਗਈ।
ਹਾਂ, ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਵੀ ਅਸਲ ਦੇ ਵਿੱਚ ਇਹ ਨੌਜਵਾਨ ਜਿਹੜੇ ਨੇ ਇਹ ਵਾਪਸ ਮੁੜੇ ਸੀ, ਇਹ ਪੰਜਾਬ ਵਾਪਸ ਆਏ ਸੀ, ਖੇਤੀਬਾੜੀ ਕਰਨ ਆਏ ਸੀਗੇ, ਪਰ ਕਿਸ ਹਿਸਾਬ ਨਾਲ ਇਹਨਾਂ ਦੀ ਜ਼ਮੀਨਾਂ ਵੀ ਲੈਂਡ ਪੂਲਿੰਗ ਦੇ ਅਧੀਨ ਆ ਗਈਆਂ ਨੇ। ਹੁਣ ਇਹਨਾਂ ਨੂੰ ਵੀ ਪਤਾ ਨਹੀਂ ਲੱਗ ਰਿਹਾ ਵੀ ਸਾਡੀਆਂ ਜ਼ਮੀਨਾਂ ਚਲੀ ਗਈਆਂ ਤਾਂ ਅਸੀਂ ਕਰਾਂਗੇ ਕੀ। ਇਹਨਾਂ ਕੋਲ ਕੈਨੇਡੀਅਨ, ਇਹ ਦੋਨੋਂ ਕੈਨੇਡੀਅਨ ਪੀਆਰ ਸੀਗੇ, ਕੈਨੇਡਾ ਦੀ ਪੀਆਰ ਸੀ, ਪਰ ਵਾਪਸ ਮੁੜਨ ਦਾ ਕਾਰਨ ਇਹੀ ਸੀ ਵੀ ਪੰਜਾਬ ਇਹਨਾਂ ਨੂੰ ਜਿਹੜੇ ਪੰਜਾਬ ਦੇ ਖੇਤ ਸੀਗੇ ਉਹ ਯਾਦ ਆਉਂਦੇ ਸੀ, ਪੰਜਾਬ ਦੀ ਮਿੱਟੀ ਯਾਦ ਆਉਂਦੀ ਸੀ। ਪਰ ਆਪ ਹੀ ਸੋਚੋ ਕਿ ਲੈਂਡ ਪੂਲਿੰਗ ਸਕੀਮ ਦੇ ਅਧੀਨ ਜਦੋਂ ਇੱਥੇ ਕਲੋਨੀਆਂ ਬਣ ਜਾਣਗੀਆਂ, ਕਿੱਥੇ ਖੇਤ ਰਹਿਣਗੇ, ਕਿੱਥੇ ਉਹ ਮਿੱਟੀ ਰਹੇਗੀ, ਕਿੱਥੇ ਉਹ ਜ਼ਮੀਨਾਂ ਰਹਿਣਗੀਆਂ, ਕਿੱਥੇ ਉਹ ਪਸ਼ੂ ਰਹਿਣਗੇ? ਇਹ ਸਭ ਕੁਝ ਤਾਂ ਇੱਥੋਂ ਚਲਾ ਜਾਊਗਾ। ਸੋ ਇਹ ਵੱਡਾ ਸਵਾਲ ਹੈ। ਸੋ ਇਸੇ ਤਰੀਕੇ ਨਾਲ ਇਸ ਲੈਂਡ ਪੂਲਿੰਗ ਦੇ ਤਹਿਤ ਜੋ ਵੀ ਅਪਡੇਟ ਆਏਗੀ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ। ਕਿਸਾਨਾਂ ਦਾ ਕੀ ਪੱਖ ਹੈ, ਉਹ ਤੁਹਾਡੇ ਮੂਹਰੇ ਅਸੀਂ ਜਿਹੜਾ ਹੈ ਜ਼ਰੂਰ ਰੱਖਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ।